ਪੰਜਾਬ ਅੱਜ ਦੀ ਵਰਤਮਾਨ ਸਥਿਤੀ ਆਰਥਿਕ ਤੌਰ ਤੇ ਅਸੀਂ ਜਾਣਨਾ ਚਾਹਾਂਗੇ। ਟਿਵਾਣਾ ਸਾਹਿਬ, ਪੰਜਾਬ ਕਿੱਥੇ ਖੜਾ ਹੋਇਆ?
ਕਿ ਅੱਸੀ ਇਕਿਆਸੀ ਚ ਇੱਕ ਹਜ਼ਾਰ ਨੌ ਕਰੋੜ ਰੁਪਏ ਦਾ ਕਰਜ਼ਾ ਸੀਗਾ ਪੰਜਾਬ ਸਿਰ, ਇਕਿਆਸੀ ਤੇ ਇਕਾਨਵੇਂ ਬਾਨਵੇਂ ਚ ਇਹ ਵੱਧ ਕੇ ਸੱਤ ਹਜ਼ਾਰ ਨੌ ਸੌ ਚਾਰ ਕਰੋੜ ਹੋਇਆ।
ਉੱਨੀ ਸੌ ਅੱਸੀ ਇਕਿਆਸੀ ਚ
ਹੁਣ ਦੋ ਹਜ਼ਾਰ ਦੋ ਹਜ਼ਾਰ ਇੱਕ ਚ ਇਹ ਸਤਾਈ ਹਜ਼ਾਰ ਚਾਰ ਸੌ ਤੀਹ ਕਰੋੜ ਹੋ ਗਿਆ, ਦਸਾਂ ਸਾਲਾਂ 'ਚ ਚਾਰ ਗੁਣਾ ਵਧਿਆ। ਜਿਹੜਾ ਬਾਰਾਂ ਤੇਰਾਂ ਦਾ ਉਦੋਂ ਇੱਕ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ ਸੀ, ਇੱਕ ਲੱਖ ਟੱਪ ਗਿਆ।
ਹੂੰ
ਮਤਲਬ ਜਦੋਂ ਕੈਪਟਨ ਦੀ ਸਰਕਾਰ ਬਣੀ ਦੋ ਹਜ਼ਾਰ ਸੋਲਾਂ ਸਤਾਰਾਂ ਚ ਤਾਂ ਦੋ ਲੱਖ ਅੱਠ ਹਜ਼ਾਰ ਕਰੋੜ ਹੈ ਨਾ ਜੀ, ਤੇ ਮਤਲਬ ਅੱਸੀ ਕੁ ਹਜ਼ਾਰ ਕਰੋੜ ਤਾਂ ਉਹ ਵਧਾ ਚੜਾ ਗਏ ਪਰ ਪੰਜ ਸਾਲਾਂ 'ਚ।
ਅੱਠ ਅੱਠ ਹਜ਼ਾਰ ਸੀ। ਹੂੰ ਹੂੰ
ਤੇ ਹੁਣ ਜਿਹੜਾ ਬਜਟ ਪੇਸ਼ ਹੋਇਆ ਉਹਦੇ ਵਿੱਚ ਇਹ ਹੁਣ ਮਤਲਬ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਤੱਕ ਪਹੁੰਚਣ ਦਾ ਅਨੁਮਾਨ ਹੈ, ਹੋਣਾ ਇਹਦੇ ਤੋਂ ਵੱਧ ਹੀ ਹੈ।
ਚੰਗਾ ਖਾਂਦਾ ਪੀਂਦਾ ਹੋਵੇ, ਹੱਸਦਾ ਖੇਡਦਾ ਹੋਵੇ, ਹਾਂਜੀ, ਤੇ ਹਰ ਸਾਏ ਤਿਉਹਾਰੇ ਤਿਉਹਾਰ ਦੇ ਉੱਤੇ ਬੋਗੀਆਂ ਪੈਂਦੀਆਂ ਹੋਣ, ਹਾਂਜੀ, ਬੱਕਰੇ ਬੁਲਾਉਂਦਾ ਹੋਵੇ ਪੰਜਾਬ, ਉਹਨੂੰ ਕਰਜ਼ਾ ਕਿਉਂ ਲੈਣਾ ਪੈ ਗਿਆ?
ਇੰਪਲੋਇਮੈਂਟ ਫਿਰ ਅਸੀਂ ਘਟਾਉਣੀ ਸ਼ੁਰੂ ਕਰਤੀ,
ਠੇਕੇ ਤੇ ਬੰਦੇ ਆਉਣੇ ਸ਼ੁਰੂ ਹੋ ਗਏ।
ਯੂਨੀਵਰਸਿਟੀਆਂ ਨੂੰ ਅਸੀਂ ਗ੍ਰਾਂਟ ਘਟਾਤੀ, ਠੇਕੇਦਾਰੀ ਸਿਸਟਮ ਸ਼ੁਰੂ ਕਰਤਾ, ਹਾਂਜੀ, ਆਊਟਸੋਰਸਿੰਗ ਸ਼ੁਰੂ ਹੋ ਗਈ, ਸਰਕਾਰੀ ਜ਼ਮੀਨਾਂ ਜਾਇਦਾਦਾਂ ਵੀ ਵੇਚੀਆਂ।
ਹੂੰ
ਫਿਰ ਅਸੀਂ ਇੰਨਾ ਕਰਜ਼ਾ ਲਈ ਬੈਠੇ ਕਾਹਦੇ ਲਈ? ਸਾਡਾ ਕਿੰਨਾ ਬਜਟ ਹੈ ਇਸ ਵਾਰ ਦਾ ਚੌਵੀ ਪੱਚੀ ਦਾ? ਦੋ ਲੱਖ ਚਾਰ ਹਜ਼ਾਰ ਕਰੋੜ ਦਾ, ਤੇ ਸਾਡੇ ਸਿਰ ਕਰਜ਼ਾ ਕਿੰਨਾ ਜੀ? ਤਿੰਨ ਲੱਖ ਮਤਲਬ ਚੁਤਾਲੀ ਹਜ਼ਾਰ ਕਰੋੜ ਦਾ।
ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ।
ਕਿ ਪਹਿਲਾਂ ਪਾਰਟੀ ਦਾ ਫੰਡ ਹੁੰਦਾ ਸੀਗਾ, ਪਾਰਟੀ ਫੰਡ ਇਕੱਠੇ ਕਰਦੀ ਜਾਇਜ਼ ਨਜਾਇਜ਼, ਫਿਰ ਉਹ ਸ਼ਰਾਬ ਪਿਲਾਉਂਦੀ ਸੀ, ਭੁੱਕੀ ਵੰਡਦੀ ਸੀ, ਫਿਰ ਨੋਟ ਦੇ ਕੇ ਵੋਟਾਂ ਵੀ ਖਰੀਦੀਆਂ ਜਾਣ ਲੱਗ ਪਈਆਂ। ਪਹਿਲਾਂ ਤਾਂ ਇੰਨਾ ਕੀ ਹੁੰਦਾ ਸੀ, ਫਿਰ ਨੋਟ ਦੇਣ ਲੱਗ ਗਏ। ਹੁਣ ਲੋਕ ਇਹ ਸਾਰਾ ਕੁਝ ਲੈ ਕੇ ਵੀ ਵੋਟ ਨਹੀਂ ਪਾਉਂਦੇ। ਫਿਰ ਉਹਨਾਂ ਨੇ ਇਹ ਇਹ ਸ਼ੁਰੂ ਕਰ ਲਿਆ ਵੀ ਐਂ ਕਰੋ, ਲੋਕਾਂ ਦੇ ਹੀ ਪੈਸੇ ਇਹਨਾਂ ਨੂੰ ਫ੍ਰੀ ਦੇ ਦਿਓ ਹੁਣ, ਹੈ ਨਾ।
ਇਹਨਾਂ ਦਾ ਸਿਰ, ਇਹਨਾਂ ਦੀਆਂ ਹੀ ਜੁੱਤੀਆਂ।
ਹਾਂ, ਤੇ ਫਿਰ ਫ੍ਰੀ ਬਿਜਲੀ ਦਾ ਕੰਮ ਸ਼ੁਰੂ ਹੋਇਆ।
ਦਸਤਕ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਅਕਸਰ ਕੋਸ਼ਿਸ਼ ਇਹ ਕਰਦੇ ਹਾਂ ਕਿ ਕੁਝ ਉਹਨਾਂ ਮੁੱਦਿਆਂ ਦੇ ਉੱਤੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰੀਏ ਜਿਨ੍ਹਾਂ ਦਾ ਸਿੱਧੇ ਰੂਪ ਵਿੱਚ ਸਾਡੇ ਪੰਜਾਬ ਦੇ ਨਾਲ ਸੰਬੰਧ ਹੈ, ਔਰ ਸਾਡੇ ਦਰਸ਼ਕ ਜਿੱਥੇ ਵੀ ਕਿਤੇ, ਚਾਹੇ ਉਹ ਹਿੰਦੁਸਤਾਨ ਦੇ ਵਿੱਚ ਨੇ ਜਾਂ ਬਾਕੀ ਮੁਲਕਾਂ ਦੇ ਵਿੱਚ ਨੇ, ਉਹਨਾਂ ਦਾ ਧਿਆਨ ਪੰਜਾਬ ਵਿੱਚ ਰਹਿੰਦਾ ਹੈ।
ਸੋ ਅੱਜ ਦਾ ਸਾਡਾ ਬੜਾ ਮੁੱਦਾ ਦਿਲਚਸਪ ਵੀ ਹੈ, ਚਿੰਤਾ ਵਾਲਾ ਵੀ ਹੈ, ਕਿਉਂਕਿ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਉਸ ਵੇਲੇ ਇਹ ਮੁੱਦੇ ਇਹੋ ਜਿਹੇ ਸਾਰੇ ਦਬ ਜਾਂਦੇ ਆ ਔਰ ਚੋਣਾਂ ਤੋਂ ਬਾਅਦ ਵੀ ਸਰਕਾਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਗੱਲ ਕਿਸੇ ਨਾ ਕਿਸੇ ਪਾਸੇ ਹੋਰ ਲਾ ਦਿੱਤੀ ਜਾਵੇ, ਮੇਨ ਮੁੱਦੇ ਜਿਹੜੇ ਆ ਉਹਨਾਂ ਤੋਂ ਗੱਲ ਭਟਕਾਈ ਜਾਵੇ। ਪੰਜਾਬ ਕਿਸੇ ਵਕਤ ਹਿੰਦੁਸਤਾਨ ਦੇ ਮੋਹਰੀ ਸੂਬਿਆਂ 'ਚ ਤੇ ਅੱਜ ਅਸੀਂ ਖਿਸਕ ਕੇ ਸਤਾਰ੍ਹਵੇਂ ਅਠਾਰ੍ਹਵੇਂ ਨੰਬਰ ਤੇ ਪਹੁੰਚ ਗਏ ਹੋਏ ਹਾਂ ਹਰ ਇੱਕ ਖੇਤਰ ਦੇ ਵਿੱਚ ਹੀ। ਸੋ ਇਹ ਸਥਿਤੀਆਂ ਕਿਉਂ ਬਣੀਆਂ? ਸਾਡੀ ਸਭ ਤੋਂ ਜਿਹੜੀ ਮਾੜੀ ਹਾਲਤ ਹੈ ਉਹ ਹੈਗੀ ਆਰਥਿਕਤਾ ਦੇ ਵਿੱਚ ਸਾਡੇ ਸੂਬੇ ਦੀ। ਸੋ ਆਰਥਿਕਤਾ ਦੇ ਵਿੱਚ ਕਿਉਂ ਸੂਬਾ ਸਾਡਾ ਥੱਲੇ ਗਿਆ, ਜਦੋਂ ਕਿ ਕਿਹਾ ਜਾ ਰਿਹਾ ਕਿ ਸਾਡੇ ਨੌਜਵਾਨ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬਾਹਰ ਜਾ ਰਹੇ ਨੇ, ਤੇ ਫਿਰ ਸੂਬਾ ਕਿਉਂ ਥੱਲੇ ਜਾ ਰਿਹਾ? ਸੋ ਇਹਦੇ ਬੜੇ ਡੂੰਘੀ ਵਿਚਾਰ ਕਰਨ ਵਾਲੀ ਗੱਲ ਹੈ ਕਿ ਅਸੀਂ ਖੜੇ ਕਿੱਥੇ ਹੋਏ ਹਾਂ। ਸੋ ਇਹਦੇ ਲਈ ਕੁਝ ਇਹੋ ਜਿਹੀਆਂ ਹੋਰ ਡੂੰਘੀਆਂ ਗੱਲਾਂ ਜਾਣਨ ਲਈ, ਕੁਝ ਰਾਜ਼ ਜਾਣਨ ਦੇ ਲਈ ਅਸੀਂ ਪ੍ਰੋਫੈਸਰ ਬਲਵਿੰਦਰ ਸਿੰਘ ਟਿਵਾਣਾ ਹੋਣਾ ਨੂੰ ਸੱਦਾ ਦਿੱਤਾ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇਕਨੋਮਿਕਸ ਵਿਭਾਗ ਦੇ ਪ੍ਰੋਫੈਸਰ ਤੇ ਹੈੱਡ ਰਹੇ ਨੇ, ਕੰਟਰੋਲਰ ਆਫ ਐਗਜ਼ਾਮੀਨੇਸ਼ਨ ਰਹੇ ਨੇ, ਪ੍ਰਵੋਸਟ ਰਹੇ ਨੇ, ਡਾਇਰੈਕਟਰ ਅਕੈਡਮਿਕ ਸਟਾਫ ਕਾਲਜ ਦੇ ਜਿਹੜੇ ਆ ਉਹ ਡਾਇਰੈਕਟਰ ਰਹੇ ਨੇ ਅਕੈਡਮਿਕ ਕਾਲਜ ਜਿਹੜਾ ਕਾਲਜ ਹੈ ਇਹਨਾਂ ਦਾ ਸਟਾਫ ਦਾ। ਸੋ ਪ੍ਰੋਫੈਸਰ ਸਾਹਿਬ, ਪ੍ਰੋਗਰਾਮ ਦੇ ਵਿੱਚ ਜੀ ਆਇਆਂ ਨੂੰ ਤੁਹਾਡਾ।
thank you ਜੀ, ਧੰਨਵਾਦ ਬੜਾ ਸਾਹਿਬ।
ਮੈਂ ਬਹੁਤੀ ਦੇਰ ਪ੍ਰੋਫੈਸਰ ਸਾਹਿਬ ਦੇ ਤੇ ਤੁਹਾਡੇ ਦਰਮਿਆਨ ਨਹੀਂ ਰਹਿਣਾ ਚਾਹਾਂਗਾ। ਗੱਲ ਤੇ ਇੱਥੋਂ ਹੀ ਸ਼ੁਰੂ ਕਰਨੀ ਆ ਕਿ ਪ੍ਰੋਫੈਸਰ ਸਾਹਿਬ, ਆਪਾਂ ਸਿੱਧੀ ਹੋਈ ਗੱਲ ਕਰਾਂਗੇ ਕਿ ਪੰਜਾਬ ਬਾਰੇ ਕਿਹਾ ਜਾ ਰਿਹਾ ਕਿ ਇਹ ਕਰਜ਼ੇ ਵਿੱਚ ਡੁੱਬ ਗਿਆ, ਜਦੋਂ ਕਿ ਪੰਜਾਬ ਨੂੰ ਕਿਹਾ ਜਾਂਦਾ ਕਿ ਇਹ ਦੇਸ਼ ਦਾ ਅੰਨ ਭੰਡਾਰ ਹੈ, ਦੇਸ਼ ਨੂੰ ਖੁਰਾਕ ਸੰਕਟ ਦੇ ਵਿੱਚੋਂ ਇਹਨੇ ਕੱਢਿਆ। ਔਰ ਇੱਕ ਦਿਨ ਇਹੋ ਜਿਹਾ ਵੀ ਸੀ, ਅਸੀਂ ਵੇਖਦੇ ਆਏ ਹਾਂ, ਜੇ ਰਿਕਾਰਡ ਵੇਖੀਏ ਤੇ ਕਿਹਾ ਜਾਂਦਾ ਜੀ ਸਭ ਤੋਂ ਵੱਧ ਪਰ ਕੈਪੀਟਾ ਇਨਕਮ ਪੰਜਾਬ ਦੇ ਲੋਕਾਂ ਦੀ ਸੀ, ਪਰ ਅੱਜ ਪੰਜਾਬ ਹਰ ਸਾਲ, ਪੰਜਾਬ ਸਰਕਾਰ ਕਹਿ ਲਓ ਜਾਂ ਪੰਜਾਬ ਕਹਿ ਲਓ, ਤੁਸੀਂ ਅਸੀਂ ਕਹਿ ਲਓ, ਹਰ ਸਾਲ ਕਰਜ਼ੇ ਦੇ ਵਿੱਚ ਡੁੱਬਦੇ ਜਾ ਰਹੇ ਹਾਂ।
ਪੰਜਾਬ
ਤੇ ਜਿਹੜੇ ਘਰ ਦੀ ਜਾਂ ਜਿਹੜੇ ਪਰਿਵਾਰ ਦੀ ਸਥਿਤੀ ਬਹੁਤ ਵਧੀਆ ਹੋਵੇ ਉਹਨੂੰ ਕਰਜ਼ਾ ਕਿਉਂ ਲੈਣਾ ਪੈਂਦਾ, ਕਿਹੜੀਆਂ ਸਥਿਤੀਆਂ ਨੇ, ਇਹਦੇ ਬਾਰੇ ਗੱਲ ਕਰਾਂਗੇ ਕਿ ਪੰਜਾਬ ਅੱਜ ਦੀ ਵਰਤਮਾਨ ਸਥਿਤੀ ਆਰਥਿਕ ਤੌਰ ਤੇ ਅਸੀਂ ਜਾਣਨਾ ਚਾਹਾਂਗੇ। ਟਿਵਾਣਾ ਸਾਹਿਬ, ਪੰਜਾਬ ਕਿੱਥੇ ਖੜਾ ਹੋਇਆ?
ਬੜਾ ਸਾਹਿਬ, ਸਿਚੁਏਸ਼ਨ ਜਿਹੜੀ ਹੈ ਪੰਜਾਬ ਦੀ ਬੜੀ ਮਾੜੀ ਅੱਜ ਦੇ ਸਮੇਂ ਤਾਂ।
ਹੂੰ
ਜਿਹੜਾ ਪੰਜਾਬ ਕਿਸੇ ਵੇਲੇ ਮਤਲਬ ਭਾਰਤ ਦੇ ਵਿੱਚ ਇਹ ਕਿਹਾ ਜਾਂਦਾ ਸੀ ਵੀ ਇਹ ਤਰੱਕੀ ਕਰਨੀ ਹੈ, ਖੇਤੀ ਕਰਨੀ ਹੈ ਤਾਂ ਪੰਜਾਬ ਵੱਲ ਦੇਖੋ, ਪੰਜਾਬ ਇੱਕ ਮਿਸਾਲ ਹੈ, ਕਹਿੰਦੇ ਇਹਦੇ ਢੋਲੇ ਦੀਆਂ ਗਾਈਆਂ ਜਾਂਦੀਆਂ ਸੀਗੀਆਂ।
ਹੂੰ
ਤੇ ਉਹ ਹੁਣ ਜਿਹੜਾ ਮਤਲਬ ਕਰਜ਼ਾ ਕਾਫੀ ਜ਼ਿਆਦਾ ਚੜ੍ਹ ਗਿਆ। ਮੈਂ ਥੋੜ੍ਹੀ ਜਿਹੀ ਇਹਨੂੰ ਦੱਸਣਾ ਚਾਹੂੰਗਾ ਕਰਜ਼ੇ ਦੇ ਹਿਸਾਬ 'ਚ ਕਿ ਅੱਸੀ ਇਕਿਆਸੀ 'ਚ ਇੱਕ ਹਜ਼ਾਰ ਨੌ ਕਰੋੜ ਰੁਪਈਏ ਦਾ ਕਰਜ਼ਾ ਸੀਗਾ ਪੰਜਾਬ ਸਿਰ।
ਉੱਨੀ ਸੌ ਅੱਸੀ ਇਕਿਆਸੀ ਚ ਸਿਰਫ?
ਇਕਿਆਸੀ 'ਚ ਹਾਂ ਸਿਰਫ, ਤੇ ਇਕਾਨਵੇਂ ਬਾਨਵੇਂ 'ਚ ਇਹ ਵੱਧ ਕੇ ਸੱਤ ਹਜ਼ਾਰ ਨੌ ਸੌ ਚਾਰ ਕਰੋੜ ਹੋਇਆ।
ਹੂੰ।
ਲੇਕਿਨ ਦੋ ਹਜ਼ਾਰ ਦੋ ਹਜ਼ਾਰ ਇੱਕ 'ਚ ਇਹ ਸਤਾਈ ਹਜ਼ਾਰ ਚਾਰ ਸੌ ਤੀਹ ਕਰੋੜ ਹੋ ਗਿਆ। ਦਸਾਂ ਸਾਲਾਂ 'ਚ ਚਾਰ ਗੁਣਾ ਵਧਿਆ,
ਦਸਾਂ ਸਾਲਾਂ ਚ ਚਾਰ ਗੁਣਾ।
ਚਾਰ ਗੁਣਾ ਵੱਧ ਗਿਆ ਜੀ, ਹੈ ਨਾ ਜੀ।
ਹੂੰ
ਫਿਰ ਇਹ ਜਦੋਂ ਅਸੀਂ ਗੱਲ ਕਰਦੇ ਹਾਂ ਅੱਗੇ ਆ ਕੇ ਦੋ ਹਜ਼ਾਰ ਛੇ ਸੱਤ ਦੀ, ਫਿਰ ਇਹ ਇਕਵੰਜਾ ਹਜ਼ਾਰ ਇੱਕ ਸੌ ਤਰਵੰਜਾ ਕਰੋੜ ਹੋ ਗਿਆ, ਹੈ ਜੀ।
ਹੂੰ ਹੂੰ
ਫਿਰ ਗਿਆਰਾਂ ਬਾਰਾਂ ਦੀ, ਮੈਂ ਸਰਕਾਰਾਂ ਨਾਲ ਥੋੜ੍ਹਾ ਜੋੜ ਰਿਹਾ ਵੀ ਇਕਾਨਵੇਂ ਬਾਨਵੇਂ ਬਾਨਵੇਂ 'ਚ ਮਤਲਬ ਬੇਅੰਤ ਸਿੰਘ ਦੀ ਸਰਕਾਰ ਬਣੀ ਸੀਗੀ, ਫਿਰ ਸੱਤ 'ਚ ਆ ਕੇ ਮਤਲਬ ਜਾਂ ਆਪਣਾ ਸਤਾਨਵੇਂ 'ਚ ਅਕਾਲੀਆਂ ਦੀ ਸਰਕਾਰ ਆਈ, ਹਾਂਜੀ, ਉਹ ਤੋਂ ਬਾਅਦ ਕੈਪਟਨ ਆ ਗਏ।
ਜੀ, ਕਿਹੜੀ ਸਰਕਾਰ ਸੀ? ਹੂੰ ਸਤਾਨਵੇਂ ਦੇ ਵਿੱਚ ਅਕਾਲੀਆਂ ਦੀ ਸੀ ਆ, ਫਿਰ ਕੈਪਟਨ ਸਾਹਿਬ ਆ ਗਏ। ਹੂੰ
ਫਿਰ ਗਿਆਰਾਂ ਬਾਰਾਂ ਜਦੋਂ ਦੁਬਾਰਾ ਫਿਰ ਅਕਾਲੀਆਂ ਦੀ ਸਰਕਾਰ ਆਈ, ਉਦੋਂ ਜੀ ਜਿਹੜਾ ਬਾਰਾਂ ਤੇਰਾਂ ਦਾ ਉਦੋਂ ਇੱਕ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ ਸੀ, ਇੱਕ ਲੱਖ ਟੱਪ ਗਿਆ।
ਹੂੰ ਹੂੰ
ਤੇ ਇਹਦੇ ਤੋਂ ਬਾਅਦ ਫਿਰ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਸਤਾਰਾਂ 'ਚ ਦੋ ਲੱਖ ਅੱਠ ਹਜ਼ਾਰ ਕਰੋੜ ਦਾ ਕਰਜ਼ਾ ਸੀ ਪੰਜਾਬ ਸਿਰ।
ਹੂੰ
ਤੇ ਹੁਣ ਜਿਹੜਾ ਕਰਜ਼ਾ ਜਦੋਂ ਅਸੀਂ ਅੱਜ ਦੀ ਗੱਲ ਕਰਦੇ ਹਾਂ ਇੱਕੀ ਬਾਈ ਦੇ ਵਿੱਚ ਦੋ ਲੱਖ ਬਿਆਸੀ ਹਜ਼ਾਰ ਕਰੋੜ, ਜਦੋਂ ਕਾਂਗਰਸ ਛੱਡ ਕੇ ਗਈ ਹੈ, ਹਾਂਜੀ, ਦੋ ਲੱਖ ਬਿਆਸੀ ਛੱਡਿਆ ਹੈ ਨਾ।
ਹੂੰ ਕੈਪਟਨ ਸਾਹਿਬ ਨੇ ਜਦੋਂ, ਕੈਪਟਨ ਸਾਹਿਬ ਤੋਂ ਬਾਅਦ ਚੰਨੀ ਸਾਹਿਬ ਆਏ, ਫਿਰ ਚੰਨੀ ਸਾਹਿਬ ਛੱਡ ਕੇ ਗਏ।
ਹਾਂ, ਮਤਲਬ ਜਦੋਂ ਕੈਪਟਨ ਦੀ ਸਰਕਾਰ ਬਣੀ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਤਾਂ ਦੋ ਲੱਖ ਅੱਠ ਹਜ਼ਾਰ ਕਰੋੜ ਸੀ, ਹੈ ਨਾ ਜੀ।
ਅੱਠ ਅੱਠ ਹਜ਼ਾਰ ਸੀ।
ਤੇ ਮਤਲਬ ਅੱਸੀ ਕੁ ਹਜ਼ਾਰ ਕਰੋੜ ਦਾ ਉਹ ਵਧਾ ਚੜ੍ਹਾ ਗਏ ਪਰ ਪੰਜ ਸਾਲਾਂ 'ਚ, ਹੈ ਜੀ।
ਹੂੰ ਹੂੰ
ਫਿਰ ਦੋ ਲੱਖ ਬਿਆਸੀ ਦੋ ਪੁਆਇੰਟ ਬਿਆਸੀ ਲੱਖ ਕਰੋੜ ਸੀਗਾ, ਹੈ ਨਾ ਜੀ, ਦੋ ਲੱਖ ਬਿਆਸੀ ਹਜ਼ਾਰ ਕਰੋੜ ਦਾ ਕਰਜ਼ਾ।
ਇੱਕੀ ਬਾਈ ਚ ਜਦੋਂ ਭਗਵੰਤ ਮਾਨ ਹੋਣਾ ਦੀ ਸਰਕਾਰ ਆਈ ਹੈ ਜੀ।
ਤੇ ਜ ਹਾਂ, ਉਹ ਇੰਨਾ ਕਰਜ਼ਾ ਇਹਨਾਂ ਕੋਲ ਨੂੰ ਮਿਲਿਆ। ਤੇ ਉਹਦੇ ਤੋਂ ਬਾਅਦ ਬਾਈ ਤੇਈ 'ਚ ਵੱਧ ਕੇ ਜੀ ਤਿੰਨ ਲੱਖ ਤੇਰਾਂ ਹਜ਼ਾਰ ਕਰੋੜ ਹੋ ਗਿਆ, ਤੇ ਤੇਈ ਚੌਵੀ 'ਚ ਵੱਧ ਕੇ ਤਿੰਨ ਲੱਖ ਤਰਤਾਲੀ ਕਰੋੜ ਹੋ ਗਿਆ।
ਹੂੰ
ਤੇ ਹੁਣ ਜਿਹੜਾ ਬਜਟ ਪੇਸ਼ ਹੋਇਆ ਉਹਦੇ ਵਿੱਚ ਇਹ ਹੁਣ ਮਤਲਬ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਤੱਕ ਪਹੁੰਚਣ ਦਾ ਅਨੁਮਾਨ ਹੈ, ਹੋਣਾ ਇਹਦੇ ਤੋਂ ਵੱਧ ਹੀ ਹੈ
ਫਾਈਨੈਂਸ਼ੀਅਲ ਈਅਰ ਦੇ ਐਂਡ ਤੱਕ, ਮਾਰਚ ਪੱਚੀ ਤੱਕ ਜਾਂਦਿਆਂ ਜਾਂਦਿਆਂ ਅਸੀਂ ਜਿਹੜਾ ਉਹ ਪੌਣੇ ਚਾਰ ਕਰੋੜ ਹੋ ਜਾਣਾ, ਵੱਧ ਹੀ ਹੋਊਗਾ।
ਐਂਡ ਤੱਕ ਤਿੰਨ ਲੱਖ, ਹਾਂ ਮਤਲਬ ਵੱਧ ਹੀ ਹੋਊਗਾ। ਇਹ ਪਿਛਲਾ ਜਿਹੜਾ ਦਸ ਦਾ ਟ੍ਰੈਂਡ ਜੋ ਕੁਝ ਪਿੱਛੇ ਵਾਪਰਿਆ, ਜਿੰਨਾ ਕਰਜ਼ਾ ਐਸਟੀਮੇਟ ਹੁੰਦਾ ਉਹਦੇ ਤੋਂ ਵੱਧ ਲਿਆ ਜਾਂਦਾ ਹੈ ਜੀ।
ਹੂੰ
ਇਹ ਆਮ ਹੀ, ਇਹ ਤਾਂ ਬਜਟ ਦੇ ਵਿੱਚ ਇੱਕ ਪ੍ਰਪੋਜ਼ਲ ਹੈ ਨਾ, ਪ੍ਰਪੋਜ਼ਲ ਜਦੋਂ ਅਸਲੀਅਤ 'ਚ ਬਦਲੂਗੀ ਉਹ ਫਿਰ ਜ਼ਿਆਦਾ ਹੋ ਜਾਂਦਾ।
ਉਹ ਪਤਾ ਲੱਗੂਗਾ। ਤੇ ਟਿਵਾਣਾ ਸਾਹਿਬ, ਫਿਰ ਪਹਿਲੀਆਂ ਸਰਕਾਰਾਂ ਨੇ ਜਿਹੜਾ ਪ੍ਰਪੋਜ਼ਲਾਂ ਦਿੱਤੀਆਂ ਹੋਣਗੀਆਂ ਕਰਜ਼ੇ ਦੀਆਂ, ਉਸ ਤੋਂ ਵਧਿਆ ਹੋਏਗਾ।
ਇਹ ਇਹ ਜਿਹੜਾ ਦੇਖੋ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲਗਾਤਾਰ ਮੇਰੇ ਕੋਲ ਕਰਜ਼ੇ ਦੀ ਫਿਗਰ ਹੈ।
ਹੂੰ
ਦੋ ਹਜ਼ਾਰ ਚੌਦਾਂ ਪੰਦਰਾਂ 'ਚ ਇੱਕ ਲੱਖ ਬਾਰਾਂ ਹਜ਼ਾਰ ਕਰੋੜ, ਪੰਦਰਾਂ ਸੋਲਾਂ 'ਚ ਇੱਕ ਲੱਖ ਉਨੱਤੀ ਹਜ਼ਾਰ ਕਰੋੜ, ਸੋਲਾਂ ਸਤਾਰਾਂ 'ਚ ਇੱਕ ਲੱਖ ਤਰਾਸੀ ਹਜ਼ਾਰ ਕਰੋੜ।
ਹੂੰ
ਇਹ ਇਹ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਹੈ। ਸਤਾਰਾਂ ਚਲੀ ਗਈ ਇੱਕ ਲੱਖ ਤਰਾਸੀ ਹਜ਼ਾਰ ਕਰੋੜ, ਸਤਾਰਾਂ ਅਠਾਰਾਂ 'ਚ ਹੋ ਗਿਆ ਜੀ ਇੱਕ ਲੱਖ ਛਿਆਨਵੇਂ ਹਜ਼ਾਰ ਕਰੋੜ, ਅਠਾਰਾਂ ਉੱਨੀ 'ਚ ਦੋ ਲੱਖ ਬਾਰਾਂ ਹਜ਼ਾਰ ਕਰੋੜ, ਉੱਨੀ ਵੀਹ 'ਚ ਹੋ ਗਿਆ ਦੋ ਲੱਖ ਉਨੱਤੀ ਹਜ਼ਾਰ ਕਰੋੜ, ਇੱਕੀ ਬਾਈ 'ਚ ਹੋ ਗਿਆ ਦੋ ਲੱਖ ਅਠਵੰਜਾ ਹਜ਼ਾਰ ਕਰੋੜ, ਇੱਕੀ ਬਾਈ 'ਚ ਹੋ ਗਿਆ ਦੋ ਲੱਖ ਬਿਆਸੀ ਹਜ਼ਾਰ ਕਰੋੜ।
ਹੂੰ ਹੂੰ
ਕਾਂਗਰਸ ਦੀ ਸਰਕਾਰ ਚਲੀ ਗਈ, ਹੈ ਨਾ ਜੀ।
ਚਲੀ ਗਈ,
ਆਮ ਆਦਮੀ ਪਾਰਟੀ ਆ ਗਈ, ਬਾਈ ਤੇਈ 'ਚ ਹੋ ਗਿਆ ਤਿੰਨ ਲੱਖ ਚੌਦਾਂ ਹਜ਼ਾਰ ਕਰੋੜ, ਤਿੰਨ ਲੱਖ ਨੂੰ ਕ੍ਰਾਸ ਕਰ ਗਏ।
ਹੂੰ
ਫਿਰ ਤੇਈ ਚੌਵੀ 'ਚ ਹੋ ਗਿਆ ਜੀ ਤਿੰਨ ਲੱਖ ਚੁਤਾਲੀ ਹਜ਼ਾਰ ਕਰੋੜ, ਤੇ ਹੁਣ ਜਿਹੜਾ ਅਨੁਮਾਨ ਆ ਕਿ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਹੋਊ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੂੰ ਸੋ ਤੁਸੀਂ ਤੁਹਾਡੇ ਕਹਿਣ ਦਾ ਭਾਵ ਵੀ ਔਸਤਨ ਇਹ ਚਾਰ ਨੂੰ ਲੱਗ ਜੂਗਾ, ਸੀ ਨੇੜੇ ਨੇੜੇ ਲੱਗ ਜਾਣਾ।
ਹਾਂ, ਮਤਲਬ ਤਕਰੀਬਨ
ਅੱਛਾ ਟਿਵਾਣਾ ਸਾਹਿਬ, ਹੁਣ ਗੱਲ ਇਹ ਆ ਕਿ ਪੰਜਾਬ ਨੂੰ ਕਿਹਾ ਜਾਂਦਾ, ਤੁਸੀਂ ਗੱਲ ਕੀਤੀ ਆ ਕਿ ਸਾਡੇ ਕੋਲੇ ਆਮਦਨ ਬੜੀ ਆ। ਪਿੱਛੇ ਜੇ ਕਿਸਾਨ ਅੰਦੋਲਨ ਹੋਇਆ ਸੀ ਤੇ ਉਦੋਂ ਲੋਕਾਂ ਨੇ ਬੜੀਆਂ ਗੱਲਾਂ ਉਡਾਈਆਂ ਸੀ ਜੀ, ਦੇਖੋ ਵੱਡੇ ਵੱਡੇ ਟਰੈਕਟਰ ਲਈ ਫਿਰਦੇ ਆ, ਵੱਡੀਆਂ ਵੱਡੀਆਂ ਗੱਡੀਆਂ, ਲੰਗਰ ਹੀ ਨਹੀਂ ਖਤਮ ਹੁੰਦੇ ਇਹਨਾਂ ਦੇ ਤੇ ਨੱਚਦੇ ਟੱਪਦੇ ਫਿਰਦੇ ਆ। ਜਿਹੜਾ ਘਰ ਚੰਗਾ ਖਾਂਦਾ ਪੀਂਦਾ ਹੋਵੇ, ਹੱਸਦਾ ਖੇਡਦਾ ਹੋਵੇ, ਹਾਂਜੀ, ਤੇ ਹਰ ਸਾਏ ਤਿਉਹਾਰੇ ਤਿਉਹਾਰ ਦੇ ਉੱਤੇ ਬੋਗੀਆਂ ਪੈਂਦੀਆਂ ਹੋਣ, ਹਾਂਜੀ, ਬੱਕਰੇ ਬੁਲਾਉਂਦਾ ਹੋਵੇ ਪੰਜਾਬ, ਉਹਨੂੰ ਕਰਜ਼ਾ ਕਿਉਂ ਲੈਣਾ ਪੈ ਗਿਆ?
ਜੀ। ਦੇਖੋ, ਇਹ ਤੁਹਾਡਾ ਸਵਾਲ ਨਾ ਬਹੁਤ ਇੰਪੋਰਟੈਂਟ ਹੈ ਜਿਹੜਾ ਦੇਖਣਾ ਹੁੰਦਾ। ਕਰਜ਼ਾ ਤਾਂ ਇੱਕ ਫਿਗਰ ਹੈ, ਹਾਂਜੀ, ਇਹ ਤਾਂ ਇੱਕ ਅੰਕੜਾ।
ਹੂੰ
ਇਸ ਅੰਕੜੇ ਦੇ ਪਿੱਛੇ ਦੀ ਜਿਹੜੀ ਅਸਲੀਅਤ ਹੈ ਉਹ ਹੋਰ ਵੀ ਡਰਾਉਣੀ ਹੈ, ਹੈ ਨਾ, ਹੋਰ ਵੀ ਸੀਰੀਅਸ ਹੈ ਕਿ ਲੋਕ ਇਹ ਕਰਜ਼ਾ ਚੜ੍ਹਨ ਦਾ ਨਤੀਜਾ ਇਸ ਵੇਲੇ ਭੁਗਤ ਰਹੇ ਹੈ।
ਜੀ
ਉਹ ਮੈਂ ਇਸ ਕਰਕੇ ਕਹਿਣਾ ਕਿ ਜਦੋਂ ਅੱਸੀ ਇਕਿਆਸੀ 'ਚ ਅਸੀਂ ਕਹਿੰਦੇ ਇੱਕ ਸੌ ਨੌ ਕਰੋੜ ਸੀ, ਅਸੀਂ ਕਹਿੰਦੇ ਹਾਂ ਉਦੋਂ ਖੇਤੀ ਚੰਗੀ ਸੀ, ਸਾਰਾ ਕੁਝ ਸੀ, ਲੇਕਿਨ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਹਾਂ ਜੀ ਗਰੀਬ ਸੀਗੇ, ਇਹ ਹੈ ਉਹ ਹੈ, ਹੈ ਨਾ, ਅਨਪੜ੍ਹਤਾ ਜ਼ਿਆਦਾ ਸੀ, ਫਲਾਣਾ ਸੀ।
ਹੂੰ ਹੂੰ
ਉਸ ਵੇਲੇ ਜਾਂ ਉੱਨੀ ਸੌ ਨੱਬੇ ਇਕਾਨਵੇਂ 'ਚ ਜਦੋਂ ਤੱਕ ਨਵੀਆਂ ਨੀਤੀਆਂ ਨਹੀਂ ਆਈਆਂ ਸੀ, ਉਦੋਂ ਤੱਕ ਸਰਕਾਰੀ ਸਕੂਲ ਵੀ ਬਣਾਏ ਗਏ, ਹੈ ਜੀ, ਸਰਕਾਰੀ ਕਾਲਜ ਵੀ ਬਣਾਏ ਗਏ, ਪੋਲੀਟੈਕਨਿਕ ਕਾਲਜ ਵੀ ਖੋਲ੍ਹੇ ਗਏ, ਯੂਨੀਵਰਸਿਟੀਆਂ ਜਿਹੜੀਆਂ ਉਹ ਵੀ ਠੀਕ ਠਾਕ ਚੱਲਦੀਆਂ ਸੀ, ਉਹਨਾਂ ਨੂੰ ਆਪਣੇ ਖਰਚੇ ਤੋਂ ਵੱਧ ਬਜਟ ਦਿੱਤਾ ਜਾਂਦਾ ਸੀਗਾ, ਹੈ ਨਾ।
ਹੂੰ ਹੂੰ
ਪੰਜਾਬੀ ਯੂਨੀਵਰਸਿਟੀ ਨੂੰ ਮਤਲਬ ਤਿੰਨ ਕਰੋੜ ਰੁਪਈਆ ਜਿੰਨਾ ਖਰਚਾ ਟੋਟਲ ਆ ਉਹਦੇ ਤੋਂ ਤਿੰਨ ਕਰੋੜ ਹੋਰ ਦਿੱਤਾ ਜਾਂਦਾ ਸੀ ਕਿ ਤੁਸੀਂ ਹੋਰ ਬਿਲਡਿੰਗਾਂ ਆਪਣੀਆਂ ਬਣਾ ਲਓ।
ਇੱਕ ਟਾਈਮ ਇਹੋ ਜਿਹਾ ਵੀ ਸੀ।
ਹਾਂ, ਨੱਬੇ ਇਕਾਨਵੇਂ ਦੀ ਗੱਲ ਆ, ਅੰਕੜੇ ਜਿਹੜੇ ਆ ਕੱਢ ਕੇ ਦੇਖੋ ਤੁਸੀਂ।
ਹੂੰ ਜੀ ਜੀ
ਤੇ ਸਰਕਾਰੀ ਹਸਪਤਾਲ ਵੀ ਸੀਗੇ, ਸਾਰੇ ਲੋਕ ਸਰਕਾਰੀ ਹਸਪਤਾਲ 'ਚ ਜਾਂਦੇ ਸੀ, ਹੈਂ ਜੀ। ਤੇ ਸੜਕਾਂ ਜਿਹੜੀਆਂ ਨੇ ਉਹ ਵੀ ਸਰਕਾਰ ਬਣਾਉਂਦੀ ਸੀ, ਪੁਲ ਵੀ ਸਰਕਾਰ ਬਣਾਉਂਦੀ ਸੀ, ਹੈ ਨਾ ਜੀ।
ਹੂੰ
ਤੇ ਟਰਾਂਸਪੋਰਟ ਵੀ ਜਿਹੜੀ ਹੈ ਮੇਨਲੀ ਉਹ ਸਰਕਾਰੀ ਉਹ ਸੀਗੀ।
ਸਰਕਾਰੀ ਸੀ। ਹੂੰ
ਤੇ ਉਦੋਂ ਤਾਂ ਇਹ ਕਰਜ਼ਾ ਮਤਲਬ ਚਲੋ ਲੈਣਾ ਤਾਂ ਵੀ ਠੀਕ ਹੈ ਵੀ ਲੋਕਾਂ ਨੂੰ ਸਹੂਲਤਾਂ ਮਿਲਦੀਆਂ, ਉਹਨਾਂ ਦੀ ਪੜ੍ਹਾਈ ਹੋ ਰਹੀ ਆ, ਉਹਨਾਂ ਦਾ ਇਲਾਜ ਹੋ ਰਿਹਾ, ਇਹ ਠੀਕ ਹੈ, ਹੈਂ ਜੀ। ਵੀ ਫਿਰ ਵੀ ਇੰਨਾ ਕੁ ਕਰਜ਼ਾ ਕਿ ਇਕੱਤੀ ਕੁ ਪਰਸੈਂਟ ਜਿੰਨਾ ਸਾਡੀ ਟੋਟਲ ਪੈਦਾਵਾਰ ਸੀ ਉਹਦਾ ਇਕੱਤੀ ਕੁ ਪਰਸੈਂਟ ਇਹ ਬਣਦਾ, ਤੀਹ ਇਕੱਤੀ ਪਰਸੈਂਟ।
ਹੂੰ
ਲੇਕਿਨ ਉਹਦੇ ਤੋਂ ਬਾਅਦ ਜਿਉਂ-ਜਿਉਂ ਚੱਲਿਆ ਉਹ ਜਿਹੜੇ ਜਿਹੜੇ ਕਾਲਜ ਹੈ ਉਹ ਵੀ ਪ੍ਰਾਈਵੇਟ ਸੈਕਟਰ 'ਚ ਖੁੱਲ੍ਹੇ, ਹੈਂ ਜੀ, ਉੱਥੇ ਭਰਮਾਰ ਲੱਗੀ। ਪ੍ਰਾਈਵੇਟ ਯੂਨੀਵਰਸਿਟੀਆਂ ਹੈ ਨਾ ਜੀ, ਮਸ਼ਰੂਮ ਗਰੋਥਿੰਗ ਹੋ ਗਈ, ਬਾਈ ਤੇਈ ਚੌਵੀ ਪੱਚੀ, ਹੁਣ ਪਤਾ ਨਹੀਂ ਕਿੰਨੀਆਂ।
ਹੂੰ
ਫਿਰ ਸਰਕਾਰੀ ਹਸਪਤਾਲ ਖੁੱਲ੍ਹ ਗਏ, ਸਾਰਾ ਸਰਕਾਰੀ ਛੱਡਤਾ, ਹੈਂ, ਪ੍ਰਾਈਵੇਟ ਹੋ ਗਏ।
ਪ੍ਰਾਈਵੇਟ ਖੁੱਲ੍ਹਣੇ ਸ਼ੁਰੂ ਹੋ ਗਏ,
ਫਿਰ ਜਿਹੜੀਆਂ ਸੜਕਾਂ ਨੇ ਉਹ 'ਤੇ ਟੋਲ ਲੱਗ ਗਏ ਮੇਨ 'ਤੇ, ਪੁਲਾਂ 'ਤੇ ਵੀ ਟੋਲ ਲੱਗ ਗਏ, ਹੈਂ ਜੀ।
ਉਹ ਵੀ ਪ੍ਰਾਈਵੇਟ। ਹੂੰ
ਅਤੇ ਸਾਰਾ ਕੁਛ ਜਿਹੜਾ ਅਸੀਂ ਪ੍ਰਾਈਵੇਟ ਕਰਕੇ ਆਪਣੇ ਜੁੰਮੇ ਲਾ ਕੇ ਇੰਪਲੋਇਮੈਂਟ ਫਿਰ ਅਸੀਂ ਘਟਾਉਣੀ ਸ਼ੁਰੂ ਕਰਤੀ। ਜ ਯੂਨੀਵਰਸਿਟੀਆਂ ਨੂੰ ਅਸੀਂ ਗ੍ਰਾਂਟ ਘਟਾਤੀ, ਠੇਕੇਦਾਰੀ ਸਿਸਟਮ ਸ਼ੁਰੂ ਕਰਤਾ, ਹੈ ਜੀ, ਆਊਟਸੋਰਸਿੰਗ ਸ਼ੁਰੂ ਹੋ ਗਈ, ਸਰਕਾਰੀ ਜ਼ਮੀਨਾਂ ਜਾਇਦਾਦਾਂ ਵੀ ਵੇਚੀਆਂ।
ਠੇਕੇ ਤੇ ਬੰਦੇ ਆਉਣੇ ਸ਼ੁਰੂ ਹੋ ਗਏ। ਹੂੰ
ਫਿਰ ਅਸੀਂ ਇੰਨਾ ਕਰਜ਼ਾ ਲਈ ਬੈਠੇ ਕਾਹਦੇ ਲਈ? ਇਹ ਤਾਂ ਸਰਕਾਰ ਦੱਸੇ ਨਾ। ਇਹ ਲੋਕਾਂ ਨੇ ਭੁਗਤਿਆ। ਲੋਕਾਂ ਨੇ ਹੁਣ ਕੀ ਭੁਗਤਿਆ ਜੀ?
ਹੂੰ
ਉਹਨਾਂ ਦਾ ਪੜ੍ਹਾਈ 'ਤੇ ਵੀ ਖਰਚਾ ਵਧਿਆ, ਹੈ ਨਾ, ਉਹਨਾਂ ਦਾ ਹੈਲਥ 'ਤੇ ਵੀ ਖਰਚਾ ਵਧਿਆ।
ਹਾਂ ਬਿਲਕੁਲ। ਹੂੰ
ਉਹ ਜੇ ਲੰਘਦੇ ਆ ਤੇ ਬੱਸ 'ਚ ਜਿਹਦੇ 'ਚ ਅੱਜ ਕੱਲ੍ਹ ਗਰਮ ਹਵਾ ਲੱਗਦੀ ਆ ਨਾ, ਬਿਆਲੀ ਡਿਗਰੀ ਚੁਤਾਲੀ ਡਿਗਰੀ ਵਾਲੀ, ਖੁੱਲ੍ਹੇ ਹੁੰਦੇ ਆ, ਪੀ ਆਰ ਟੀ ਸੀ ਦੀ ਬੱਸ 'ਚ ਬੈਠੋ ਚਾਹੇ ਸਰਕਾਰੀ 'ਚ ਬੈਠੋ, ਟੋਲ ਉਹ ਵੀ ਦਿੰਦੇ, ਉਹਦੇ ਟਿਕਟ ਦੇ ਥੱਲੇ ਟੋਲ ਲਿਖਿਆ ਹੁੰਦਾ ਹੈ, ਉਹ ਵੀ ਦੇ ਕੇ ਲੰਘਦੇ ਆ।
ਬਿਲਕੁਲ ਲਿਖਿਆ। ਹੂੰ
ਰੋਡ ਮਤਲਬ ਪ੍ਰਾਈਵੇਟ ਹੈ ਤੇ ਸਾਰੇ ਪਾਸੇ ਦੇ ਰਹੇ ਆ ਉਹ। ਤੇ ਫਿਰ ਸਰਕਾਰ ਕਰਜ਼ਾ ਲੈ ਕੇ ਕਰ ਕੀ ਰਹੀ ਹੈ? ਲੋਕ ਤਾਂ ਭੁਗਤ ਹੀ ਰਹੇ ਆ। ਲੋਕਾਂ ਦੇ ਹੱਥੋਂ ਤਾਂ ਐਜੂਕੇਸ਼ਨ ਵੀ ਗਈ। ਫੀਸਾਂ ਦੇਖੋ, ਜਿਹੜਾ ਨੱਬੇ ਇਕਾਨਵੇਂ ਦੇ ਨਾਲੋਂ ਫੀਸਾਂ ਮਤਲਬ ਸੈਂਕੜੇ ਗੁਣਾ ਵਧੀਆਂ, ਸੈਂਕੜੇ ਗੁਣਾ।
ਹੂੰ
ਤੇ ਉਹ ਫੀਸਾਂ ਵੀ ਜ਼ਿਆਦਾ ਦਿੰਦੇ ਆ, ਰੁਜ਼ਗਾਰ ਵੀ ਨਹੀਂ ਮਿਲ ਰਿਹਾ, ਮਾਈਗ੍ਰੇਸ਼ਨ ਬਾਹਰ ਨੂੰ ਸ਼ੁਰੂ ਹੋ ਗਈ ਵੀ ਉਰੇ ਕੁਝ ਹੁੰਦਾ ਨਹੀਂ। ਤੇ ਕਰਜ਼ਾ ਅਸੀਂ, ਸਾਡਾ ਕਿੰਨਾ ਬਜਟ ਹੈ ਇਸ ਵਾਰ ਦਾ ਚੌਵੀ ਪੱਚੀ ਦਾ? ਦੋ ਲੱਖ ਚਾਰ ਹਜ਼ਾਰ ਕਰੋੜ ਦਾ। ਤੇ ਸਾਡੇ ਸਿਰ ਕਰਜ਼ਾ ਕਿੰਨਾ ਜੀ? ਤਿੰਨ ਲੱਖ ਮਤਲਬ ਚੁਤਾਲੀ ਹਜ਼ਾਰ ਕਰੋੜ ਦਾ ਹੈਗਾ।
ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ।
ਤੇ ਜੇ ਬਜਟ ਇਹਨੂੰ ਮੰਨ ਲਓ ਫਿਰ ਉਹ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਕਰਜ਼ਾ ਹੋ ਜਾਊਗਾ।
ਹੂੰ
ਮਤਲਬ ਬਜਟ ਨਾਲੋਂ ਦੁੱਗਣਾ ਦਾ ਕਰਜ਼ਾ ਚੱਕੀ ਫਿਰਦਾ ਸੀ,
ਇਹ ਤੇ ਫਿਰ ਉਹ ਸਥਿਤੀ ਉਹ ਹੋ ਗਈ ਜਿਹੜਾ ਉਹ ਕਹਾਵਤ ਹੁੰਦੀ ਆ ਕਿ ਖਰਚਾ ਆਮਦਨ ਅਠੰਨੀ ਤੇ ਖਰਚਾ ਰੁਪਈਆ,
ਹੈਂ ਰੁਪਈਆ। ਤੇ ਇਹਦੇ 'ਚ ਅਗਲੀ ਗੱਲ ਵੀ ਇਹ ਹੈ, ਹਾਂ ਹੁਣ ਮਤਲਬ ਜਿਹੜਾ ਕਰਜ਼ਾ ਜਿੰਨੀ ਸਾਡੀ ਕੁੱਲ ਪੈਦਾਵਾਰ ਹੈ ਉਹਦੇ 'ਚ ਇਹ ਕੋਈ ਛਿਆਲੀ ਸੰਤਾਲੀ ਪਰਸੈਂਟ ਕਰਜ਼ਾ, ਕਿ ਅੱਠ ਲੱਖ ਸਾਡੀ ਕੁੱਲ ਪੈਦਾਵਾਰ ਦਾ ਅੰਦਾਜ਼ਾ ਚੌਵੀ ਪੱਚੀ ਜਿਹੜਾ ਪੰਜਾਬ ਦੀ ਇਕਨੋਮਿਕ ਸਰਵੇ ਆ, ਉਹਦੇ ਵਿੱਚ ਅੱਠ ਲੱਖ,
ਇਹ ਦਾੜੀ ਨਾਲੋਂ ਮੁੱਛਾਂ ਵੱਧ ਗਈਆਂ। ਜਿਹਨੂੰ ਤੁਸੀਂ ਜੀਡੀਪੀ ਕਹਿੰਦੇ ਆ, ਗ੍ਰੋਸ ਡੋਮੈਸਟਿਕ ਪ੍ਰੋਡਕਸ਼ਨ।
ਹਾਂ ਜਿਹੜੇ ਕੁੱਲ ਪੈਦਾਵਾਰ, ਮਤਲਬ ਪੰਜਾਬ ਸੂਬੇ ਦੀ ਕੁੱਲ ਜਿਹੜੀ ਘਰੇਲੂ ਪੈਦਾਵਾਰ ਹੈ, ਅਸੀਂ ਉਹਨੂੰ ਇਹ ਕਹਿੰਦੇ ਹਾਂ, ਉਹ ਜਿਹੜੀ ਅੱਠ ਲੱਖ ਕਰੋੜ ਦੇ ਕਰੀਬ ਹੈ।
ਹੂੰ
ਤੇ ਇੰਨਾ ਦਾ ਸਾਡੇ ਕੋਲ ਕਰਜ਼ਾ ਹੋ ਜਾਣਾ ਤਿੰਨ ਲੱਖ ਚੁਹੱਤਰ ਕੇ ਅੱਸੀ ਹਜ਼ਾਰ ਕਰੋੜ ਜੋ ਵੀ ਹੋਊਗਾ, ਤੇ ਉਹ ਛਿਆਲੀ ਸੰਤਾਲੀ ਪਰਸੈਂਟ ਬਣ ਗਿਆ। ਹਾਂਜੀ, ਤੇ
ਇਹ ਡਾਕਟਰ ਸਾਹਿਬ, ਇਹ ਸਵਾਲ ਆਉਂਦਾ ਕਿ ਆਖਰਕਾਰ ਕਰਜ਼ਾ ਸਰਕਾਰਾਂ ਬਣਦੀਆਂ ਨੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, ਲੋਕਾਂ ਦੇ ਜੀਵਨ ਸੁਖੀ ਕਰਨ ਵਾਸਤੇ, ਤੇ ਅਸੀਂ ਪਿਛਲੇ ਸਮੇਂ ਦੇ ਵਿੱਚ ਵੇਖਿਆ ਕਿ ਬਹੁਤ ਸਾਰੀਆਂ ਸਰਕਾਰਾਂ ਨੇ ਆਪਣੇ ਲੈਵਲ ਤੇ ਸਹੂਲਤਾਂ ਦਿੱਤੀਆਂ ਔਰ ਸ਼ੁਰੂ ਹੋਈਆਂ ਇਹ ਤਕਰੀਬਨ ਉੱਨੀ ਸੌ ਸਤਾਨਵੇਂ ਤੋਂ, ਜਦੋਂ ਮੈਡਮ ਰਵਿੰਦਰ ਕੌਰ ਭੱਠਲ, ਜਿਹੜੇ ਰਜਿੰਦਰ ਕੌਰ ਭੱਠਲ ਸੀਐਮ ਸੀਗੇ, ਤੇ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਸੱਤ ਕਿੱਲਿਆਂ ਵਾਲਿਆਂ ਨੂੰ ਜਿਹੜੀ ਆ ਉਹ ਬਿਜਲੀ ਫ੍ਰੀ ਦਿੱਤੀ ਜਾਊਗੀ।
ਜੀ ਹੂੰ ਫ੍ਰੀ
ਪਰ ਬਦਕਿਸਮਤੀ ਰਹੀ ਸਰਕਾਰ ਦੀ ਕਿ ਉਸ ਤੋਂ ਬਾਅਦ ਅਕਾਲੀ ਆ ਗਏ ਔਰ ਉਹਨਾਂ ਨੇ ਸਾਰਿਆਂ ਨੂੰ ਫ੍ਰੀ ਕਰ ਦਿੱਤੀ ਬਿਜਲੀ ਕਿਸਾਨਾਂ ਦੇ ਲਈ।
ਹਾਰ ਗਏ ਸਾਰਿਆਂ ਲਈ, ਸਾਰਿਆਂ ਲਈ ਫ੍ਰੀ ਹੋ ਗਈ।
ਉਦੋਂ ਬਾਅਦ ਜਿਹੜਾ ਦੌਰ ਸ਼ੁਰੂ ਹੋਇਆ, ਇਹ ਜ਼ਿਆਦਾ ਵਿਸਥਾਰ ਵਿੱਚ ਟਿਵਾਣਾ ਸਾਹਿਬ ਦੱਸ ਸਕਦੇ ਆ, ਕਾਰਨ ਇਹੀ ਬਣੇ ਇਹ ਜਿਹੜੀਆਂ ਅਸੀਂ ਮੁਫਤ ਦੀਆਂ ਰਿਉੜੀਆਂ ਜਿਹਨੂੰ ਕਹਿੰਦੇ ਆ ਅੱਜ ਕੱਲ੍ਹ ਵੰਡਣੀਆਂ ਸ਼ੁਰੂ ਕੀਤੀਆਂ, ਇਹੀ ਕਾਰਨ ਰਿਹਾ, ਵੋਟ ਬੈਂਕ ਰਿਹਾ, ਕੀ ਕਾਰਨ ਰਿਹਾ?
ਦੇਖੋ, ਇੱਕ ਤਾਂ ਪਰਸਪੈਕਟਿਵ ਹੈਗਾ ਕਿ ਹਾਂ ਜੀ ਸੂਬੇ ਦੀ ਤਰੱਕੀ ਹੋਣੀ ਚਾਹੀਦੀ ਹੈ।
ਹੂੰ
ਸੂਬੇ ਦੀ ਤਰੱਕੀ 'ਚ ਫਿਰ ਇਹ ਗੱਲ ਆਉਂਦੀ ਹੈ ਕਿ ਤੁਸੀਂ ਐਜੂਕੇਸ਼ਨ ਸਿਸਟਮ ਬਿਲਡ ਕਰੋ, ਵਰਕਰ ਚੰਗੇ ਹੋਣ, ਉਹਨਾਂ ਦੀ ਸਿਹਤ ਚੰਗੀ ਹੋਵੇ, ਠੀਕ ਹੋਣ, ਉਹਨਾਂ ਨੂੰ ਸਰਕਾਰੀ ਸਿਹਤ ਸੇਵਾਵਾਂ ਦੇਵੋ, ਉਹਨਾਂ ਦਾ ਖਾਣ ਪੀਣ ਠੀਕ ਹੋਵੇ, ਵਾਤਾਵਰਨ ਵੀ ਠੀਕ ਹੋਵੇ, ਪੀਣ ਵਾਲਾ ਪਾਣੀ ਵੀ ਠੀਕ ਮਿਲੇ ਉਹਨਾਂ ਨੂੰ।
ਹੂੰ ਹੂੰ
ਇਹ ਸਾਰੀਆਂ ਸਹੂਲਤਾਂ ਤੁਸੀਂ ਰੱਖੋਗੇ ਤੇ ਫਿਰ ਤੁਸੀਂ ਇਨਵੈਸਟਮੈਂਟ ਕਰੋ ਜਿਹੜੀ ਸਰਕਾਰ ਦਾ ਹੁੰਦਾ ਇਨਫਰਾਸਟ੍ਰਕਚਰ ਤੇ, ਕਿ ਬਿਜਲੀ ਦੀ ਪੈਦਾਵਾਰ ਸਰਕਾਰੀ ਉਹ 'ਚ ਕਰਨੀ ਹੈ, ਰੋਡ ਬਣਾਉਣੀ ਹੈ, ਤੁਸੀਂ ਜਿਹੜੀ ਜਿੱਥੇ ਸਪਲਾਈ ਨਹੀਂ ਉਹ ਦੇਣੀ ਹੈ, ਤੇ ਹੱਬ ਕ੍ਰੀਏਟ ਕਰਨੀ ਹੈ ਜਿੱਥੇ ਤੁਸੀਂ I T ਜਾਂ ਹੋਰ ਦੇ ਸਕਦੇ ਹੋ, ਸਰਕਾਰੀ ਕੰਮ ਹੈ, ਹੈ ਨਾ ਇਨਫਰਾਸਟ੍ਰਕਚਰ।
ਹੂੰ
ਸੋ ਇਸ ਲਈ ਲੌਂਗ ਟਰਮ ਜਿਹਦਾ ਵਿਜ਼ਨ ਹੈ ਕੋਈ ਡਿਵੈਲਪਮੈਂਟ ਦਾ, ਉਹ ਸਾਰੇ ਜਿਹੜੇ ਆ ਪੱਚੀ ਤੀਹ ਸਾਲ ਦਾ ਵਿਜ਼ਨ ਲੈ ਕੇ ਚੱਲਦੇ ਆ, ਤੇ ਉਹਦੇ 'ਚ ਫਿਰ ਇਹ ਸਰਕਾਰੀ ਇਨਵੈਸਟਮੈਂਟ ਹੁੰਦੀ ਹੈ, ਉਹ 'ਚ ਪ੍ਰਾਈਵੇਟ ਇਨਵੈਸਟਮੈਂਟ ਫਿਰ ਆਪਣੇ ਆਪ ਆਉਂਦੀ ਹੈ। ਜੇ ਰੋਡ ਹੋਵੇ, ਬਿਜਲੀ ਹੋਵੇ ਤੇ ਠੀਕ ਹੋਵੇ ਮਾਹੌਲ, ਫਿਰ ਇਨਵੈਸਟਮੈਂਟ ਪ੍ਰਾਈਵੇਟ ਵੀ ਆ ਜਾਂਦੀ ਹੈ ਜੇ ਸਰਕਾਰ ਇਹ ਕੰਮ ਕਰ ਲੇ।
ਹੂੰ
ਤੇ ਦੂਜਾ ਹੁੰਦਾ ਕਿ ਤੁਸੀਂ ਲੋਕਾਂ ਨੂੰ ਇੰਪਲੋਇਮੈਂਟ ਦਓਗੇ ਜੇ ਤੁਹਾਡੇ ਕੋਲ ਪੈਸੇ ਹੈ। ਸੋ ਜੇ ਤੁਹਾਡੇ ਕੋਲ ਇਹ ਨਹੀਂ ਹੈ, ਜੇ ਤੁਸੀਂ ਇਹ ਨਹੀਂ ਕਰ ਰਹੇ, ਫਿਰ ਤੁਸੀਂ ਵੋਟਾਂ ਲੈ ਕੇ ਪਾਰਟੀ ਨੇ ਜਿੱਤਣਾ। ਹਾਂਜੀ, ਜਾਂ ਇੱਕ ਹੈਗਾ ਕਿ ਪਾਰਟੀ ਇੰਨੀ ਡਿਵੈਲਪਮੈਂਟ ਕਰਦੇ ਲੋਕ ਇਹ ਕਹਿਣ ਵੀ ਇਹਨਾਂ ਨੇ ਕਮਾਲ ਕਰਤੀ ਬਈ, ਤੇ ਕਮਾਲ ਕਰਤੀ, ਦੇਖੋ ਕਿੰਨੇ ਵਧੀਆ ਸਕੂਲ ਕਾਲਜ ਬਣਾਤੇ, ਯੂਨੀਵਰਸਿਟੀਆਂ ਬਣਾਤੀਆਂ, ਰੋਡ ਵਧੀਆ ਬਣ ਗਿਆ, ਬਿਜਲੀ ਹੁਣ ਆਉਂਦੀ ਹੈ, ਸਾਰਾ ਕੁਛ ਹੈ, ਤੇ ਉਹ ਕਹਿਣ ਵੀ ਰੁਜ਼ਗਾਰ ਮਿਲ ਰਿਹਾ ਲੋਕਾਂ ਨੂੰ, ਪੀਣ ਵਾਲਾ ਪਾਣੀ ਸਾਰੇ ਕਿਤੇ ਠੀਕ ਮਿਲ ਰਿਹਾ ਹੈ ਜੀ, ਵਾਤਾਵਰਨ ਠੀਕ ਹੈ, ਰੁੱਖ ਰੱਖ ਠੀਕ ਲੱਗੇ ਵੇ ਆ, ਖੇਤੀ 'ਚ ਆਮਦਨ ਠੀਕ ਹੋ ਗਈ, ਖੇਤ ਮਜ਼ਦੂਰਾਂ ਨੂੰ ਠੀਕ ਮਿਲ ਰਿਹਾ, ਫਿਰ ਤਾਂ ਉਹ ਕਹਿਣ ਵਾਹ ਕਮਾਲ ਹੋ ਗਿਆ, ਆਪਣੇ ਆਪ ਵੋਟ ਪੈ ਜਾਂਦੀ ਹੈ।
ਹੂੰ ਹੂੰ
ਜੇ ਇਹ ਨਹੀਂ ਪੈਂਦੀ, ਜੇ ਇਹ ਨਹੀਂ ਹੁੰਦਾ, ਫਿਰ ਤੁਹਾਨੂੰ ਵੋਟ ਲੈਣੀ ਪੈਂਦੀ।
ਇੱਕ ਹੁੰਦਾ ਵੋਟ ਪਵਾਉਣੀ ਹੈ, ਪੈ ਜਾਂਦੀ ਹੈ ਆਪਣੇ ਆਪ, ਇੱਕ ਹੈਗਾ ਵੋਟ ਲੈਣੀ ਹੈ। ਤੇ ਜਦੋਂ ਤੁਸੀਂ ਵੋਟ ਲੈਣੀ ਹੈ ਫਿਰ ਤੁਸੀਂ ਉਹ ਕੰਮ ਕਰਦੇ ਹੋ ਕਿ ਊਂ ਤਾਂ ਵੋਟ ਮਿਲਣੀ ਨਹੀਂ, ਉਹ ਲੋਕਾਂ ਨੇ ਵੋਟ ਪਾਉਣੀ ਨਹੀਂ, ਊਂ ਜੇ ਮਿਲਣੀ ਨਹੀਂ, ਫਿਰ ਤੁਸੀਂ ਉਹਦੇ 'ਚ ਇਸ ਤਰ੍ਹਾਂ ਦੇ ਕੰਮ ਸ਼ੁਰੂ ਕਰ ਲਓ।
ਹੂੰ
ਪਹਿਲਾਂ ਪਾਰਟੀਆਂ ਦੇਖੋ, ਛੋਟੇ ਹੁੰਦੇ ਤਾਂ ਆਪਾਂ ਵੀ ਇਲੈਕਸ਼ਨਾਂ ਦੇਖੀਆਂ ਕਿ ਪਹਿਲਾਂ ਪਾਰਟੀ ਦਾ ਫੰਡ ਹੁੰਦਾ ਸੀਗਾ, ਪਾਰਟੀ ਫੰਡ ਇਕੱਠੇ ਕਰਦੀ, ਜਾਇਜ਼ ਨਜਾਇਜ਼, ਫਿਰ ਉਹ ਸ਼ਰਾਬ ਪਿਲਾਉਂਦੀ ਸੀ, ਭੁੱਕੀ ਵੰਡਦੀ ਸੀ, ਫਿਰ ਨੋਟ ਦੇ ਕੇ ਵੋਟਾਂ ਵੀ ਖਰੀਦੀਆਂ ਜਾਣ ਲੱਗ ਪਈਆਂ।
ਹੂੰ
ਪਹਿਲਾਂ ਤਾਂ ਇੰਨਾ ਕੀ ਹੁੰਦਾ ਸੀ, ਫਿਰ ਨੋਟ ਦੇਣ ਲੱਗ ਗਏ। ਹੁਣ ਲੋਕ ਇਹ ਸਾਰਾ ਕੁਝ ਲੈ ਕੇ ਵੀ ਵੋਟ ਨਹੀਂ ਪਾਉਂਦੇ। ਫਿਰ ਉਹਨਾਂ ਨੇ ਇਹ ਇਹ ਸ਼ੁਰੂ ਕਰ ਲਿਆ ਵੀ ਐਂ ਕਰੋ, ਲੋਕਾਂ ਦੇ ਹੀ ਪੈਸੇ ਇਹਨਾਂ ਨੂੰ ਫ੍ਰੀ ਦੇ ਦਿਓ ਹੁਣ, ਹੈ ਨਾ।
<laughs> ਇਹਨਾਂ ਦਾ ਸਿਰ, ਇਹਨਾਂ ਦੀਆਂ ਹੀ ਜੁੱਤੀਆਂ।
ਹਾਂ, ਤੇ ਫਿਰ ਫ੍ਰੀ ਬਿਜਲੀ ਦਾ ਕੰਮ ਸ਼ੁਰੂ ਹੋਇਆ, ਹੈ ਨਾ ਜੀ।
ਹੂੰ
ਫਿਰ ਫ੍ਰੀ ਜਿਹੜਾ ਆਟਾ ਦਾਲ ਸ਼ੁਰੂ ਹੋਈ, ਫਿਰ ਫ੍ਰੀ ਜਿਹੜਾ ਬੱਸ ਸਰਵਿਸ ਸ਼ੁਰੂ ਹੋਈ, ਫਿਰ ਫ੍ਰੀ ਤਿੰਨ ਸੌ, ਫਿਰ ਸਾਈਕਲ।
ਫ੍ਰੀ ਸਾਈਕਲ, ਕੁੜੀਆਂ ਨੂੰ ਸਾਈਕਲ ਦਿੱਤੇ, ਆਟਾ ਦਾਲ।
ਹੁਣ ਇਹਦੇ 'ਚ ਇਹ ਗੱਲ ਸਮਝਣ ਵਾਲੀ ਹੈ
ਹੂੰ
ਕਿ ਦੇਖੋ ਆ ਜਿਹੜੀ ਜਨਸੰਖਿਆ ਉਹਦਾ ਇੱਕ ਸੈਕਸ਼ਨ ਐਸਾ ਜਿਹਨੂੰ ਵਾਕਿਆ ਹੀ ਇਹ ਲੋੜ ਹੈ, ਹੈ ਨਾ ਜੀ, ਉਹਦੀ ਜ਼ਰੂਰਤ ਹੈ, ਉਹਦੇ ਕੋਲ ਪੈਸੇ ਨਹੀਂ ਹੈ, ਉਹਨੂੰ ਤਿੰਨ ਸੌ ਰੁਪਈਆ ਦਿਹਾੜੀ ਮਿਲਦੀ ਹੈ ਤੇ ਉਹਨੂੰ ਹੋ ਸਕਦਾ ਬੱਸ ਸਰਵਿਸ ਵੀ ਫ੍ਰੀ ਤੁਸੀਂ ਜਾਂ ਬਿਜਲੀ ਵੀ ਫ੍ਰੀ ਕਰਦੇ ਹੋ ਤੇ ਉਹਨੂੰ ਆਟਾ ਦਾਲ ਵੀ ਚਾਹੀਦਾ ਹੈ ਨਾ, ਉਹਦਾ ਪੂਰਾ ਨਹੀਂ ਫਟਦਾ ਹੈ, ਉਹਦਾ ਨਹੀਂ ਚੱਲਦਾ ਕੰਮ।
ਲੋੜ ਹੈ। ਹੂੰ ਹੂੰ
ਸੋ ਇਸ ਨੂੰ ਰੈਸ਼ਨਲਾਈਜ਼ ਕਰਕੇ, ਇਹਦਾ ਪੂਰਾ ਸਰਵੇ ਕਰਕੇ ਲੋੜਵੰਦਾਂ ਨੂੰ ਜਿਹੜਾ ਉਹ ਦਿੱਤਾ ਜਾਵੇ। ਜਿਹਦੀ ਜਿਹਨੂੰ ਲੋੜ ਨਹੀਂ ਹੈ, ਹਾਂਜੀ, ਜਿਹਦੀ ਬਣਦਾ ਹੀ ਨਹੀਂ ਇਕਨੋਮਿਕਲੀ।
ਹੂੰ
ਹੁਣ ਅਸੀਂ ਕਹਿੰਦੇ ਹਾਂ, ਪਹਿਲਾਂ ਵੀ ਹੁੰਦਾ ਸੀਗਾ ਗਵਰਨਮੈਂਟ ਹਸਪੀਟਲ 'ਚ, ਪੁਰਾਣਾ ਹੀ ਹੈ ਕਿ ਵੀ ਬਾਕੀ ਬੰਦੇ ਜਨਰਲ ਵਾਰਡ 'ਚ ਪਏ ਆ, ਕੋਈ ਬੰਦਾ ਕਹਿੰਦਾ ਸੀ ਮੈਨੂੰ ਤਾਂ ਜੀ ਕਮਰਾ ਚਾਹੀਦਾ ਪ੍ਰਾਈਵੇਟ, ਉਹ ਕਹਿੰਦੇ ਵੀ ਇੰਨੇ ਪੈਸੇ ਲੱਗਣੇ ਆ, ਰਹਿ ਜਾ, ਹੈ ਨਾ, ਤੁਸੀਂ ਚਾਰਜ ਕਰ ਲਓ, ਹੈ ਨਾ, ਉਹ ਤਾਂ ਅੱਜ ਵੀ ਹੋ ਸਕਦਾ ਸਿਸਟਮ।
ਹੂੰ
ਸੋ ਜੇ ਤੁਸੀਂ ਕਹੋ ਸਾਰਿਆਂ ਨੂੰ ਵੀ ਪ੍ਰਾਈਵੇਟ ਰੂਮ ਦੇ ਦਿਓ ਜੀ ਉੱਥੇ ਹਸਪੀਟਲ 'ਚ, ਇਹ ਪੋਸੀਬਲ ਨਹੀਂ ਹੋ ਸਕਦਾ ਤੇ ਖਰਚਾ ਕਿੰਨਾ ਚਾਹੀਦਾ।
ਇਹ ਪੋਸੀਬਲ ਨਹੀਂ ਹੈਗਾ। ਹੂੰ
ਇਸ ਲਈ ਜਿਹੜੇ ਬੰਦੇ ਨੂੰ ਚਾਹੀਦਾ ਉਸ ਨੂੰ ਆਇਡੈਂਟੀਫਾਈ ਕਰਕੇ ਮਿਲੇ। ਤਾਂ ਮੈਂ ਇਹ ਕਹਿਣਾ ਵੀ ਹੁਣ ਵਾਲੇ ਬਜਟ ਦੇ ਵਿੱਚ ਮੈਂ ਇੱਕ ਉਦਾਹਰਨ ਦਿੰਦਾ ਕਿ ਹੁਣ ਵਾਲੇ ਬਜਟ ਦੇ ਵਿੱਚ ਅਸੀਂ ਸਤਾਹਠ ਸੌ ਕਰੋੜ ਦੇ ਕਰੀਬ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੀ ਸਬਸਿਡੀ ਰੱਖੀ ਵੀ ਹੈ, ਹੈ ਨਾ, ਫ੍ਰੀ ਫ੍ਰੀ ਰੱਖਿਆ ਵਾ ਵੀ ਹਾਂ ਜੀ, ਹੈ ਨਾ।
ਹੂੰ
ਇਹ ਕਹਿ ਵੀ ਰਹੇ ਹੈ ਸਾਡੀ ਸਰਕਾਰ ਵੀ ਦੇਖੋ ਅਸੀਂ ਨਾ ਫ੍ਰੀ ਕਰਤੀ, ਪੈਸੇ ਆਉਂਦੇ, ਪੈਸੇ ਤਾਂ ਕਰਜ਼ਾ ਵੀ ਚੜ ਗਿਆ ਭਾਈ ਸਾਹਿਬ, ਉਹ ਦੇਖ ਲਓ ਨਾ ਦੂਜਾ ਪਾਸਾ, ਹੈ ਨਾ।
ਇਹਦਾ ਮਤਲਬ ਕਰਜ਼ਾ ਲੈ ਕੇ ਲੋਕਾਂ ਨੂੰ ਖੁਸ਼ ਕੀਤਾ ਜਾ ਰਿਹਾ।
ਤੇ ਉਹ ਤੁਸੀਂ ਕਹਿੰਦੇ ਜੀ ਫ੍ਰੀ ਕਰਤੀ ਸਤਾਹਠ ਸੌ ਕਰੋੜ।
ਹੂੰ
ਜੇ ਇਹਦੇ ਨਾਲੋਂ ਤੁਸੀਂ ਰੈਸ਼ਨਲਾਈਜ਼ ਕਰੋ ਵੀ ਜਿਹਦਾ ਦੋ ਕਿਲੋਵਾਟ ਦਾ ਲੋਡ ਹੈ, ਜਿਹਦਾ ਏਸੀ ਨਹੀਂ ਲੱਗ ਸਕਦਾ ਉੱਥੇ, ਜਿਹੜਾ ਜਿਹਦੇ ਕਰਕੇ ਉਹ ਬਿਜਲੀ ਤੇ ਪੱਖਾ ਹੀ ਚਲਾਊਗਾ ਤੇ ਉਹ ਰਹਿੰਦਾ ਵੀ ਉਸੇ ਜੇ ਘਰ ਚ ਅੱਜ ਦੇ ਸਮੇਂ 'ਚ, ਤਾਂ ਦੋ ਕਿਲੋਵਾਟ ਦੇ ਜੇ ਤੁਸੀਂ ਲੋਡ ਨੂੰ ਦਿਓਗੇ ਨਾ ਤਾਂ ਇਹ ਪੰਦਰਾਂ ਸੌ ਸੋਲਾਂ ਸੌ ਕਰੋੜ ਤੋਂ ਵੱਧ ਦਾ ਬਣਦਾ ਨਹੀਂ।
ਹੂੰ
ਜੇ ਇਹ ਤੁਸੀਂ ਸੋਲਾਂ ਸੌ ਸਤਾਰਾਂ ਸੌ ਕਰੋੜ ਵੀ ਲਾ ਲਓ, ਤੁਹਾਡੇ ਕੋਲ ਪੰਜ ਹਜ਼ਾਰ ਕਰੋੜ ਬਚ ਗਿਆ।
ਬਚ ਗਿਆ।
ਜੇ ਪੰਜ ਹਜ਼ਾਰ ਕਰੋੜ ਨੂੰ ਤੁਹਾਡਾ ਵਿਜ਼ਨ ਹੈਗਾ ਡਿਵੈਲਪਮੈਂਟ ਦਾ, ਤਰੱਕੀ ਦਾ, ਫਿਰ ਤੁਸੀਂ ਜਿਹੜਾ ਬੰਦਾ ਅਫੋਰਡ ਕਰ ਸਕਦਾ ਉਹਨੂੰ ਕਹੋ ਜੀ ਸੋਲਰ ਸਿਸਟਮ ਲਾ, ਤੂੰ ਦੋ ਲੱਖ ਦਾ ਲਾ, ਢਾਈ ਲੱਖ ਦਾ ਲਾ, ਸਵਾ ਲੱਖ ਅਸੀਂ ਦੇਵਾਂਗੇ।
ਹੂੰ
ਤੁਸੀਂ ਪੰਜ ਹਜ਼ਾਰ ਕਰੋੜ 'ਚ ਇੱਕ ਸਾਲ ਦੇ ਵਿੱਚ ਕਿੰਨਾ ਸੋਲਰ ਸਿਸਟਮ ਲਵਾ ਸਕਦੇ ਹੋ?
ਹੂੰ
ਤੇ ਜੇ ਉਹ ਸੋਲਰ ਸਿਸਟਮ ਲੱਗ ਜੇ ਪੰਜਾਹ ਪਰਸੈਂਟ ਸਬਸਿਡੀ ਦੇ ਕੇ, ਤੇ ਉਹਦੇ ਨਾਲ ਕਿੰਨਾ ਰੁਜ਼ਗਾਰ ਪੈਦਾ ਹੁੰਦਾ?
ਬਿਲਕੁਲ, ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ।
ਹਾਂਜੀ, ਉਹ ਇੰਡਸਟਰੀ ਵੀ ਆਉਂਦੀ ਹੈ, ਰੁਜ਼ਗਾਰ ਵੀ ਪੈਦਾ ਹੁੰਦਾ, ਫਿਰ ਉਹਦੀ ਪੱਚੀ ਸਾਲ ਮੇਨਟੇਨੈਂਸ ਵੀ ਕਰਨੀ ਹੈ, ਤੇ ਤੁਹਾਡਾ ਖਰਚਾ ਬਚ ਗਿਆ, ਫ੍ਰੀ ਬਿਜਲੀ ਵੈਸੇ ਹੀ ਮਿਲ ਗਈ।
ਹੂੰ ਹੂੰ
ਹਾਂਜੀ, ਤੁਸੀਂ ਅੱਗੇ ਇੱਕ ਡਿਵੈਲਪਮੈਂਟ ਹੋ ਗਈ, ਇੱਕ ਪਰਸਪੈਕਟਿਵ ਹੈ।
ਇਹ ਇਹ ਬਿਲਕੁਲ। ਟਿਵਾਣਾ ਸਾਹਿਬ ਪਹਿਲਾਂ ਵੀ ਦੱਸ ਰਹੇ ਸੀ ਕਿ ਐਗਰੀਕਲਚਰ ਦੇ ਉੱਤੇ ਬਾਨਵੇਂ ਸੌ ਕਰੋੜ ਦੀ ਸਬਸਿਡੀ ਅਸੀਂ ਜਿਹੜੀ ਜਾ ਰਹੀ ਹੈ, ਇਸੇ ਤਰ੍ਹਾਂ ਜਿਹੜੀ ਮੁਫਤ ਬੱਸ ਸੇਵਾ ਦੇ ਉੱਤੇ ਚਾਰ ਸੌ ਸਤਾਨਵੇਂ ਕਰੋੜ ਦੀ ਜਾ ਰਹੀ ਹੈ। ਤੇ ਜਿਹੜੀ ਮੁਫਤ ਚੀਜ਼ਾਂ ਅਸੀਂ ਦੇ ਰਹੇ ਹਾਂ, ਉਹ ਅਸੀਂ ਖਰਚੇ ਪੈਦਾ ਕਿੱਥੋਂ ਕਰਨੇ ਆ? ਉਹਦੀ ਆਮਦਨ ਕਿੱਥੋਂ ਆਉਣੀ ਹੈ? ਫਿਰ ਉਹ ਕਰਜ਼ਿਆਂ ਤੋਂ ਆਉਣੀ ਹੈ,
ਨਹੀਂ, ਅਸੀਂ ਇਹ ਕਹਿੰਦੇ ਆ ਵੀ ਜਿਨ੍ਹਾਂ ਨੂੰ ਲੋੜ ਨਹੀਂ ਅਸੀਂ ਉਹਨਾਂ ਨੂੰ ਵੀ ਦਿੰਦੇ ਆ।
ਉਹਨਾਂ ਨੂੰ ਵੀ ਦਿੰਦੇ ਆ
ਉਹਨੂੰ ਭਾਈ ਮੈਂ ਇਹਨੂੰ ਤਾਂ ਲੋੜ ਨਹੀਂ, ਉਹ ਕਹਿੰਦਾ ਨਹੀਂ ਤੈਨੂੰ ਜ਼ਰੂਰ ਦੇਣਾ, ਹੈ ਨਾ।
ਜੀ।
ਤੇ ਤੇ ਇਸ ਲਈ ਇਹਨੂੰ ਰੈਸ਼ਨਲਾਈਜ਼, ਮੈਂ ਕਹਿ ਰਿਹਾ ਵੀ ਇਹਨੂੰ ਰੈਸ਼ਨਲਾਈਜ਼ ਕਰਨ ਦੀ ਲੋੜ ਹੈ।
ਟਿਵਾਣਾ ਸਾਹਿਬ, ਇੱਕ ਤੁਹਾਡੇ ਕੋਲ ਜਾਨਣਾ ਚਾਹਾਂਗੇ ਕਿ ਅਗਰ ਪੰਜਾਬ ਇਸੇ ਐਸ ਮੌਜੂਦਾ ਸਥਿਤੀ ਦੇ ਵਿੱਚ ਜਿਵੇਂ ਲੋਨ ਲੈ ਰਿਹਾ, ਸਬਸਿਡੀਆਂ ਦੇ ਰਿਹਾ ਜਾਂ ਮੁਫਤ ਦੀਆਂ ਚੀਜ਼ਾਂ ਦੇ ਰਿਹਾ, ਅਗਰ ਇਹ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਕਿੰਨੀ ਕੁ ਦੇਰ ਸਰਵਾਈਵ ਪੰਜਾਬ ਕਰੇਗਾ? ਕਿਉਂਕਿ ਅੱਧ ਪੰਜਾਹ ਪਰਸੈਂਟ ਤੇ ਸਾਡੀ ਆਮਦਨ ਦਾ ਕਰਜ਼ਾ ਜਿਹੜਾ ਕਰਜ਼ੇ 'ਚ ਜਾ ਰਿਹਾ, ਹਾਂਜੀ, ਔਰ ਵਿਆਜ 'ਚ ਜਾ ਰਿਹਾ ਹੈਗਾ, ਤੇ ਫੇਰ ਕੀ ਸਥਿਤੀ ਹੋਏਗੀ?
ਦੇਖੋ, ਇਹਦੇ ਕਈ ਪੱਖ ਨੇ। ਪਹਿਲਾ ਪੱਖ ਤਾਂ ਇਹ ਆ ਵੀ ਹਾਂ, ਜਿਹੜਾ ਸੈਕਸ਼ਨ ਵਿਕਾਸ ਤੋਂ ਬਾਹਰ ਰਹਿ ਗਿਆ, ਅਸੀਂ ਇਨਕਲੂਸਿਵ ਗਰੋਥ ਦੀ ਵੀ ਹਾਂ ਜੀ ਗਰੋਥ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਜਿਵੇਂ ਨਾਰਾ ਲੱਗਦਾ ਉਹ ਬੜਾ ਵੇਗ ਹੈ ਨਾ, ਸਭ ਕਾ ਸਾਥ ਸਭ ਕਾ ਵਿਕਾਸ।
ਹੂੰ
ਸਭ ਕਾ ਵਿਕਾਸ ਤਾਂ ਹੁੰਦਾ ਨਹੀਂ, ਸਾਥ ਅੰਬਾਨੀ ਅਡਾਨੀ ਲਈ ਸਾਰਿਆਂ ਦਾ ਮੰਗਿਆ ਜਾ ਰਿਹਾ ਹੈ ਨਾ, ਵਿਕਾਸ ਸਾਰਿਆਂ ਦਾ ਨਹੀਂ ਹੁੰਦਾ।
ਹੂੰ
ਇਸ ਲਈ ਜਿਹੜਾ ਇੱਕ ਸੈਕਸ਼ਨ ਬਾਹਰ ਰਹਿ ਗਿਆ ਉਹਦੀ ਸਾਨੂੰ ਵਿਕਾਸ ਤੋਂ ਉਹਦੇ ਲਈ ਸੁਵਿਧਾਵਾਂ ਦੇਣੀਆਂ ਠੀਕ ਹੈ, ਜ਼ਰੂਰ ਜ਼ਰੂਰਤ ਹੈ, ਤੇ ਜਿੱਥੇ ਨਹੀਂ ਹੈ ਉਹ ਨਹੀਂ ਹੋਣੇ ਚਾਹੀਦੇ।
ਹੂੰ
ਲੇਕਿਨ ਇਹ ਹੈ ਕਿ ਕਰਜ਼ਾ ਕਿਹਦੇ ਲਈ ਤੁਸੀਂ ਡਿਵੈਲਪਮੈਂਟ ਲਈ ਯੂਜ਼ ਕਰਦੇ ਹੋ? ਜੇ ਤਾਂ ਕਰਜ਼ੇ ਤੋਂ ਇਨਕਮ ਪੈਦਾ ਹੁੰਦੀ ਹੈ ਹੋਰ, ਉਹ ਕਰਜ਼ਾ ਮਾੜਾ ਨਹੀਂਗਾ।
ਹੂੰ
ਤੁਸੀਂ ਖੇਤੀ ਕਰਦੇ ਹੋ ਤੇ ਖੇਤੀ ਦੇ ਵਿੱਚ ਤੁਸੀਂ ਕਰਜ਼ਾ ਲੈਂਦੇ ਹੋ, ਜੇ ਤੁਸੀਂ ਪਹਿਲਾਂ ਇਨਕਮ ਤੁਹਾਡੀ ਪੰਜਾਹ ਹਜ਼ਾਰ ਸੀ, ਕਰਜ਼ਾ ਲੈ ਕੇ ਤੁਸੀਂ ਇੱਕ ਲੱਖ ਕਰ ਲਈ, ਉਹ ਜੇ ਪੱਚੀ ਹਜ਼ਾਰ ਦੇ ਵੀ ਦੋਗੇ, ਪੱਚੀ ਹਜ਼ਾਰ ਹੋਰ ਇਨਕਮ ਵੱਧ ਗਈ। ਜੇ ਤਾਂ ਇਹ ਕੰਮ ਹੈ ਫਿਰ ਤਾਂ ਠੀਕ ਹੈ ਡਿਵੈਲਪਮੈਂਟ ਦੇ ਪਰਸਪੈਕਟਿਵ 'ਚ।
ਹੂੰ
ਸੋ ਇਸ ਲਈ ਕਰਜ਼ਾ ਜਿਹੜਾ ਇਸ ਤਰ੍ਹਾਂ ਦਾ ਕਰਜ਼ਾ ਕਿ ਤੁਸੀਂ ਲਿਆ ਤੇ ਉਹ ਮਤਲਬ ਕਰਜ਼ੇ ਕਰਜ਼ੇ ਦੀ ਦੇਣਦਾਰੀ, ਉਹ ਸਾਡੀ ਹੁਣ ਦਾ ਜਿਹੜਾ ਬਜਟ ਹੈ ਉਹਦੇ 'ਚ ਲਗਭਗ ਤੀਹ ਇਕੱਤੀ ਹਜ਼ਾਰ ਕਰੋੜ ਰੁਪਈਆ, ਬੱਤੀ ਬੱਤੀ ਤੇਤੀ ਹਜ਼ਾਰ ਕਰੋੜ ਰੁਪਈਆ ਪ੍ਰਿੰਸੀਪਲ ਪਲੱਸ ਇੰਟਰਸਟ ਹੈ, ਇਕੱਤੀ ਪਰਸੈਂਟ ਦੇ ਕਰੀਬ ਹੈ ਜੀ ਦੇਣਦਾਰੀ ਉਹ।
ਹੂੰ
ਮਤਲਬ ਇਕੱਤੀ ਪਰਸੈਂਟ ਅਸੀਂ ਕਰਜ਼ਾ ਤੇ ਜਿਹੜਾ ਮਤਲਬ ਇੰਟਰਸਟ ਇੰਟਰਸਟ ਪੇਮੈਂਟ ਜਿਹੜੀ ਹੈ ਜੀ ਸੋਲਾਂ ਪਰਸੈਂਟ ਹੈ, ਜਿਹੜਾ ਕਰਜ਼ਾ ਦੇਣਾ ਅਸੀਂ ਨਾ ਐਕਸਪੈਂਡੀਚਰ ਉਹ ਤੇਰਾਂ ਪੁਆਇੰਟ ਤਿਹੱਤਰ ਪਰਸੈਂਟ ਹੈ, ਤਿੰਨ ਪਰਸੈਂਟ ਹੋਰ ਆ, ਇਕੱਤੀ ਬੱਤੀ ਪਰਸੈਂਟ ਬਣ ਜਾਂਦਾ ਇਹ ਕਰਜ਼ੇ ਦੀ ਦੇਣਦਾਰੀ।
ਵਿਆਜ ਆ ਤੇ ਦੇ ਰਹੇ ਆ। ਹੂੰ ਸੋ ਕਿਉਂਕਿ ਟਾਈਮ ਸਾਡੇ ਕੋਲੇ ਜ਼ਿਆਦਾ ਨਹੀਂ ਹੈਗਾ, ਤੇ ਟਿਵਾਣਾ ਸਾਹਿਬ ਚੱਲਦੇ ਚੱਲਦੇ ਫਿਰ ਇਹ ਸਥਿਤੀ ਚੋਂ ਨਿਕਲਣ ਲਈ ਕੀ ਕੀਤਾ ਜਾ ਸਕਦਾ? ਇੱਕ ਬਹੁਤ ਥੋੜ੍ਹੇ ਜਿਹੇ ਸਮੇਂ 'ਚ ਜਾਣਨਾ ਚਾਹਾਂਗੇ।
ਹਾਂ, ਇੱਕ ਇੱਕ ਤਾਂ ਆਪਣੇ ਜਿਹੜੇ ਖਰਚੇ ਆ ਰੈਸ਼ਨਲਾਈਜ਼ ਕਰਨ ਦੀ ਜਿਹੜੀ ਆਪਾਂ ਨੇ ਗੱਲ ਕੀਤੀ ਹੈ, ਨੰਬਰ ਇੱਕ।
ਹੂੰ ਹੂੰ ਹੂੰ
ਨੰਬਰ ਦੋ, ਜਿਹੜੀ ਟੈਕਸ ਇਵੇਜਨ ਹੁੰਦੀ ਹੈ ਪੰਜਾਬ 'ਚ, ਉਹਨੂੰ ਕਿਵੇਂ ਰੋਕਣਾ, ਉਹਦੇ ਲਈ ਸਕੀਮ ਬਣਨੀ ਚਾਹੀਦੀ ਹੈ।
ਹੂੰ
ਤੀਜਾ ਮੁੱਖ ਮੁੱਦਾ ਹੈਗਾ ਜਿਹੜਾ ਸੈਂਟਰ ਨਾਲ ਹੈ, ਵੀ ਸਾਡੇ ਜਿਹੜੇ ਸੈਂਟਰ ਤੋਂ ਹੱਕ ਬਣਦਾ।
ਹੂੰ
ਦੇਖੋ, ਮੈਂ ਬੜਾ ਹੈਰਾਨ ਆ ਕਿ ਜਿਹੜਾ ਕੇਂਦਰ ਨਾਲ ਅਸੀਂ ਕਦੇ ਵੀ ਇਹ ਸਵਾਲ ਹੀ ਨਹੀਂ ਉਠਾਉਂਦੇ ਕਿ ਕੇਂਦਰ ਨੇ ਇੱਕ ਰੂਟ ਫੜਿਆ ਜੀ, ਸੈਸ ਐਂਡ ਜਿਹੜਾ ਨਾ ਸਰਚਾਰਜ ਲਾਓ। ਸੈਸ ਤੇ ਸਰਚਾਰਜ ਸੈਂਟਰ ਲਾ ਕੇ ਆਪਣੇ ਪੈਸੇ ਉਹਨੇ ਬਣਾਏ ਲੱਖਾਂ ਰੁਪਏ, ਸੱਤ ਅੱਠ ਲੱਖ ਕਰੋੜ ਰੁਪਈਆ ਪਿਛਲੇ ਪੰਜ ਸੱਤ ਸਾਲਾਂ 'ਚ ਬਣਾਇਆ, ਪਰ ਉਹਦੇ ਸਟੇਟ ਦਾ ਸ਼ੇਅਰ ਕੋਈ ਨਹੀਂ ਹੈ।
ਹੂੰ ਵਾਪਸ ਨਹੀਂ ਆਉਂਦਾ ਜਿਹੜਾ ਸੈਸ ਲੱਗਦਾ।
ਨਹੀਂ, ਉਹ ਸ਼ੇਅਰੇਬਲ ਨਹੀਂ ਹੈ, ਉਹ ਸ਼ੇਅਰੇਬਲ ਸ਼ੇਅਰੇਬਲ ਕਿਹੜੀ ਹੈ?
ਹੂੰ
ਟੈਕਸ ਇਨਕਮ ਹੈ। ਤੇ ਦੂਜਾ ਇਹ ਤੁਹਾਡੀ ਨੀਤੀ ਦੇ ਰੌਲਾ ਕਿ ਕੇਂਦਰ ਨੇ ਕਾਰਪੋਰੇਟ ਨੂੰ ਤੀਹ ਪਰਸੈਂਟ ਟੈਕਸ ਹੁੰਦਾ ਸੀਗਾ, ਉਹ ਘਟਾ ਕੇ ਬਾਈ ਪਰਸੈਂਟ ਤੇ ਲਿਆਂਦਾ, ਤੇ ਸਾਡਾ ਵੀ ਤਾਂ ਸ਼ੇਅਰ ਗਿਆ ਉਹ ਚੋਂ, ਸੂਬੇ ਦਾ ਵੀ ਤਾਂ ਗਿਆ ਨਾ, ਤੇ ਅਸੀਂ ਉਹ ਉਹ ਇਸ਼ੂ ਨਹੀਂ ਰੇਜ਼ ਕਰਦੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਤੇ ਕੇਂਦਰ ਦਾ ਤਾਂ ਆਪਣਾ ਵੀ ਕਰਜ਼ਾ ਜਿਹੜਾ ਉਹ ਅਠਵੰਜਾ ਲੱਖ ਕਰੋੜ ਤੋਂ ਵੱਧ ਕੇ ਦੋ ਸੌ ਲੱਖ ਕਰੋੜ ਹੋ ਗਿਆ, ਹਾਂਜੀ।
ਹਾਂ ਜੀ,
ਸੋ ਇਸ ਲਈ ਇਹਦੇ 'ਚ ਜਿੱਥੇ ਸੂਬੇ ਦੇ ਵਿੱਚ ਇਸ਼ੂ ਚੱਕਣਾ ਚਾਹੀਦਾ, ਟੈਕਨੋਲੋਜੀ ਯੂਜ਼ ਕਰਨੀ ਚਾਹੀਦੀ ਹੈ ਕਿ ਸਾਡੀ ਟੈਕਸ ਇਵੇਜਨ ਨਾ ਹੋਵੇ, ਕਾਲਾ ਧਨ ਨਾ ਪੈਦਾ ਹੋਵੇ, ਬਲੈਕ ਮਨੀ ਨਾ ਹੋਵੇ, ਹੈ ਨਾ, ਕਰਪਸ਼ਨ ਐਰਾ ਵਗੈਰਾ ਸਾਰੀ ਰੋਕੇ ਤੇ ਉਹ ਹੋਵੇ। ਦੂਜਾ ਕੇਂਦਰ ਨਾਲ, ਇਹਦੇ ਨਾਲ ਅਸੀਂ ਥੋੜ੍ਹੀ ਆਪਣਾ ਸੁਧਾਰ ਆਉਣ ਵਾਲੇ ਸਮੇਂ 'ਚ ਕਰ ਸਕਦੇ, ਲੇਕਿਨ ਉਹਦੇ ਲਈ ਵਿਜ਼ਨ ਚਾਹੀਦੀ ਹੈ।
ਕਰ ਸਕਦਾ। ਸੋ ਟਿਵਾਣਾ ਸਾਹਿਬ, ਬੜੀ ਤੁਸੀਂ ਵਿਸਥਾਰ ਦੇ ਵਿੱਚ ਦੱਸਿਆ, ਕਿਉਂਕਿ ਸਮਾਂ ਨਹੀਂ ਇਜਾਜ਼ਤ ਦਿੰਦਾ, ਪਰ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ, ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਕਰਾਂਗੇ। ਪਰ ਸਥਿਤੀ ਇਹ ਹੈ ਕਿ ਪੰਜਾਬ ਕੋਈ ਬਹੁਤੀ ਬਹੁਤ ਚੰਗੀ ਸਥਿਤੀ ਵਿੱਚ ਵੀ ਨਹੀਂ ਹੈਗਾ ਕਿ ਅਸੀਂ ਇਸੇ ਤਰ੍ਹਾਂ ਕਰਜ਼ੇ ਚੁੱਕਦੇ ਰਹੀਏ ਤੇ ਲੋਕਾਂ ਨੂੰ ਫ੍ਰੀ ਦੀਆਂ ਚੀਜ਼ਾਂ ਦਿੰਦੇ ਰਹੀਏ। ਲੋੜਵੰਦਾਂ ਨੂੰ ਦੇਣ ਦੀ ਲੋੜ ਹੈ ਔਰ ਇਸ ਤੋਂ ਇਨਕਾਰ ਵੀ ਕੋਈ ਨਹੀਂ ਕਰਦਾ, ਪਰ ਨਾਲ ਦੀ ਨਾਲ ਪੰਜਾਬ ਜਿਹੜਾ ਇਸ ਵਕਤ ਖੇਤੀ ਦੇ ਸੰਕਟ ਦੇ ਵਿੱਚ ਵੀ ਹੈ, ਪਾਣੀ ਦਾ ਸੰਕਟ ਵੀ ਹੈ, ਰੁਜ਼ਗਾਰ ਦਾ ਸੰਕਟ ਵੀ ਹੈ, ਜੋ ਕੁਝ ਅਸੀਂ ਭੁਗਤਦੇ ਰਹੇ ਭੁਗਤ ਰਹੇ ਹਾਂ ਇਸ ਵਕਤ, ਸਾਡੀ ਜਨਰੇਸ਼ਨ ਭੁਗਤ ਰਹੀ ਹੈ, ਜਹਾਜ਼ਾਂ ਤੇ ਚੜ੍ਹ ਚੜ੍ਹ ਬਾਹਰ ਜਾ ਰਹੇ ਨੇ, ਜ਼ਮੀਨਾਂ ਕਰਜ਼ੇ ਤੇ, ਬੈਂਕਾਂ ਤੋਂ ਕਰਜ਼ਾ, ਏਜੰਟ ਠੱਗੀਆਂ ਮਾਰਦੇ ਪਏ ਨੇ। ਇਹ ਸਾਡੀ ਸਾਰੀ ਜਿਹੜੀ ਆ ਉਹ ਇਲ ਪਲੈਨਿੰਗ ਦਾ ਹੈ, ਮਾੜੀ ਪਲੈਨਿੰਗ ਦਾ ਹਿੱਸਾ ਹੈ ਔਰ ਵੋਟ ਬੈਂਕ ਦਾ ਹਿੱਸਾ ਜਿਹੜਾ ਅਸੀਂ ਕਹਿ ਸਕਦੇ ਉਹਨੂੰ ਇਹ ਨਤੀਜਾ ਉਹ ਚੋਂ ਕੱਢ ਨਿਕਲਿਆ। ਅਸੀਂ ਬਹੁਤ ਭੁਗਤ ਰਹੇ ਹਾਂ। ਜੇ ਹਾਲੇ ਵੀ ਸਰਕਾਰਾਂ ਨਹੀਂ ਸੁਧਰਦੀਆਂ, ਪਲੈਨਿੰਗ ਨਾਲ ਨਹੀਂ ਚੱਲਦੀਆਂ, ਐਕਸਪਰਟਸ ਜਿਹੜੇ ਬਹੁਤ ਵੱਡੇ ਵੱਡੇ ਬੈਠੇ ਉਹਨਾਂ ਦੇ ਨਾਲ ਸਲਾਹਾਂ ਕਰਕੇ ਬਜਟ ਨਹੀਂ ਬਣਦੇ, ਭਵਿੱਖ ਦੀ ਪਲਾਨ ਲੰਮੇ ਸਮੇਂ ਦੀ ਨਹੀਂ ਬਣਦੀ, ਸਿਰਫ ਵੋਟਾਂ ਲੈਣ ਲਈ ਅਸੀਂ ਜਿਹੜੀਆਂ ਨੇ ਉਹ ਲੋਕਾਂ ਨੂੰ ਰਿਉੜੀਆਂ ਵੰਡਣੀਆਂ ਨੇ, ਤਾਂ ਫਿਰ ਪੰਜਾਬ ਇਸ ਤੋਂ ਵੀ ਗਹਿਰੀ ਸਥਿਤੀ ਵਿੱਚ, ਗਹਿਰੀ ਖੱਡ ਦੇ ਵਿੱਚ ਡਿੱਗੇਗਾ। ਆਸ ਕਰਦੇ ਹਾਂ ਕਿ ਸਰਕਾਰਾਂ ਸਬਕ ਲੈਣਗੀਆਂ, ਸਾਡੇ ਜਿਹੜੇ ਆਰਥਿਕ ਮਾਹਿਰ ਨੇ ਜੋ ਦੱਸਦੇ ਆ। ਟਿਵਾਣਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਸ਼ੁਕਰੀਆ।
ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।